ਤੁਹਾਨੂੰ ਇਹ ਪ੍ਰੋਬਲਮ ਹੈ ਕਿ ਇੱਕ ਸਿੱਖ ਚਿਹਰੇ ਨੂੰ ਇੱਕ ਦਸਤਾਰਧਾਰੀ ਨੂੰ ਟਿਕਟ ਦੇਤੀ ਇੱਥੋਂ, ਪ੍ਰੋਬਲਮ ਦਸਤਾਰ ਤੋਂ ਹੈ ਤੁਹਾਨੂੰ, ਪੱਗ ਤੋਂ ਪ੍ਰੋਬਲਮ ਹੈ, ਫਿਰ ਪ੍ਰੋਬਲਮ ਕਾਹਦੇ ਤੋਂ ਹੈ?
ਸੁਣੇ ਮੇਰੀ ਗੱਲ? ਦੂਜੀ ਗੱਲ, ਨਹੀਂ ਨਹੀਂ, ਬਿੱਟੂ ਨੇ ਕੀਤਾ ਕੀ? ਚਲੋ ਨਹੀਂ, ਪੱਗ ਤੋਂ ਨਹੀਂ, ਪਹਿਲੀ ਗੱਲ ਦੱਸੋ ਬਿੱਟੂ ਨੇ ਕੀਤਾ ਕੀ?
ਤੁਸੀਂ ਕਹਿ ਰਹੇ ਹੋ ਹਿੰਦੂਆਂ ਦੀ ਰੈਪਰੈਜ਼ੈਂਟੇਸ਼ਨ ਨਹੀਂ ਹੈ, ਤਾਂ ਜੇ ਕੀ ਬੀਜੇਪੀ ਕੀ ਬੀਜੇਪੀ ਦੇ ਵਿੱਚ ਕੋਈ ਸਿੱਖ ਲੜ ਨਹੀਂ ਸਕਦਾ?
ਉੱਥੇ ਅੱਜ ਹਾਂ ਸਾਡਾ ਹੱਕ ਬਣਦਾ ਸੀ ਨਾ, ਸਾਡਾ ਹੱਕ ਬਣਦਾ ਸੀ ਨਾ। ਪੰਜਾਬ ਦੇ ਵਿੱਚ ਸਾਡਾ ਰਾਜਨੀਤਿਕ ਸ਼ੋਸ਼ਣ ਹੋ ਰਿਹਾ, ਸਮਾਜਿਕ ਸ਼ੋਸ਼ਣ ਹੋ ਰਿਹਾ, ਧਾਰਮਿਕ ਸ਼ੋਸ਼ਣ ਹੋ ਰਿਹਾ।
ਗੱਲ ਕਿਹੜੀ ਹੈ ਜਿਹੜੀ ਨਹੀਂ ਹੋ ਰਹੀ, ਮੈਨੂੰ ਇਹ ਤਾਂ ਦੱਸ ਦਿਓ ਨਾ, ਕੀ ਮਸਲਾ ਹੈ?
ਸਾਡੇ ਨਾ ਮੰਦਰ ਤੋੜੇ ਜਾਂਦੇ ਨੇ, ਸੰਗਰੂਰ 'ਚ ਮੰਦਰ ਤੋੜਿਆ ਗਿਆ।
ਤੇ ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਉਸੇ ਪੰਜਾਬ 'ਚ ਹੋ ਰਹੀ ਹੈ ਜਿੱਥੇ ਸਿੱਖ ਬਹੁਤ ਗਿਣਤੀ ਦੇ ਵਿੱਚ ਹੈ।
ਪਹਿਲਾਂ ਗੱਲ ਤਾਂ ਸੁਣ ਲਓ,
ਤੁਸੀਂ ਚਾਹੁੰਦੇ ਹੋ ਕਿ ਜੇ ਲੁਧਿਆਣਾ ਤੋਂ ਬੀਜੇਪੀ ਦਾ ਕੈਂਡੀਡੇਟ ਹੋਵੇ, ਉਹ ਹਿੰਦੂ ਹੋਵੇ, ਉਹ ਸਿੱਖ ਨਹੀਂ ਹੋ ਸਕਦਾ? ਇਹ ਤਾਂ ਵੰਡੀ ਪਾਉਣ ਵਾਲੀ ਗੱਲ ਹੈ ਨਾ।
ਕਿਉਂ ਨਾ ਨਹੀਂ ਵੰਡੀ ਪਾਣ ਕਿਉਂ? ਪੰਜਾਬੀ ਹਿੰਦੂ ਨੇ ਆਪਣਾ ਹੱਕ ਮੰਗ ਲਿਆ, ਤਕਲੀਫ ਕਿਉਂ?
ਪਰ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਦਸਤਾਰਧਾਰੀ ਨਹੀਂ ਹੋ ਸਕਦਾ, ਇਹਦੇ ਤੇ ਤਕਲੀਫ ਹੈ, ਇਸ ਗੱਲ ਦੇ ਉੱਤੇ ਤਕਲੀਫ ਹੈ।
ਨਹੀਂ ਫਿਰ ਆ ਫਿਰ ਆ ਜਾਓ, ਫਿਰ ਉਸ ਗੱਲ ਤੇ ਆ ਜਾਓ। ਪਰ ਅਸੀਂ ਗੁਲਾਮ, ਸੁਣੋ ਮੇਰੀ ਗੱਲ, ਪਿਛਲੇ ਪਚਵੰਜਾ ਸਾਲ ਪਗੜੀਧਾਰੀ ਸਮਾਜ ਦੇ ਸਾਨੂੰ ਸਰਕਾਰਾਂ ਨੇ ਬਣਾਇਆ, ਪੋਲੀਟੀਕਲ ਪਾਰਟੀਆਂ ਨੇ ਬਣਾਇਆ।
ਕਿਹਦੇ ਗੁਲਾਮ ਹੋ? ਜਦੋਂ ਸਿੱਖ ਇਹ ਗੱਲ ਕਹਿੰਦਾ ਕਿ ਅਸੀਂ ਇਸ ਮੁਲਕ 'ਚ ਗੁਲਾਮ ਆ, ਉਹ ਠੀਕ ਕਹਿੰਦਾ ਫਿਰ ਆਪਦੀ ਗੱਲ।
ਮੱਕੜ ਸਾਹਿਬ ਇੱਕ ਗੱਲ, ਮੱਕੜ ਸਾਹਿਬ ਮੱਕੜ ਸਾਹਿਬ ਇੱਕ ਗੱਲ ਸਮਝੋ ਮੇਰੀ ਗੱਲ, ਮੰਗ ਲਿਆ।
ਤੁਸੀਂ ਅੱਜ ਪੰਜਾਬ 'ਚ ਬਹਿ ਕੇ ਕਹਿ ਰਹੇ ਹੋ ਕਿ ਅਸੀਂ ਦਸਤਾਰਧਾਰੀਆਂ ਦੇ ਗੁਲਾਮ ਆ। ਤੁਹਾਡਾ ਸੈਕੂਲਰਿਜ਼ਮ ਕਿੱਥੇ?
ਨਹੀਂ ਨਹੀਂ, ਜਦੋਂ ਹਿੰਦੂ ਸਮਾਜ ਨੇ ਆਪਣਾ ਹੱਕ ਮੰਗ ਲਿਆ,
ਮਤਲਬ ਤੁਸੀਂ ਬਹੁਤ ਕਲੀਅਰ ਹੋ। ਨਹੀਂ, ਹੱਕ ਮੰਗਣ ਦੀ ਗੱਲ ਨਹੀਂ, ਤੁਸੀਂ ਬਹੁਤ ਕਲੀਅਰ ਹੋ ਕਿ ਜੇ ਹਿੰਦੂ ਦੀ ਗੱਲ ਹੈ ਤਾਂ ਉੱਥੇ ਕਿਸੇ ਸਿੱਖ ਦੀ ਐਂਟਰੀ ਨਹੀਂ ਆ।
ਬਿਲਕੁਲ ਨਹੀਂ, ਬਿਲਕੁਲ ਨਹੀਂ, ਚਾਹੇ ਬੀਜੇਪੀ ਹੈ ਚਾਹੇ ਚਾਹੇ ਉਹ ਛੱਡੋ, ਹਾਂ ਅੱਛਾ, ਬਿਲਕੁਲ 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 ਬਿਲਕੁਲ।
ਹੁਣ ਤਾਂ ਰਵਨੀਤ ਬਿੱਟੂ ਕਰ ਰਹੇ ਨਾ, ਹਰ ਦਿਨ ਉਹ ਮੰਦਿਰ 'ਚ ਨੇ, ਕਦੇ ਕਨਈਆ ਮਿੱਤਲ ਆ ਰਹੇ ਹੈ ਉੱਥੇ, ਬਾਂਕੇ ਬਿਹਾਰੀ ਦੀ, ਭਗਵਾਨ ਰਾਮ ਦੀ ਗੱਲ ਹੋ ਰਹੀ ਹੈ, ਨਾਰੇ ਲੱਗ ਰਹੇ ਹੈ ਸਾਰਾ ਦਿਨ ਬਹਿ ਕੇ।
ਕਦੋਂ ਹੋ ਰਹੀ ਹੈ?
ਉਹ ਉਹ ਕੱਲ ਤੁਸੀਂ ਦੇਖਿਆ ਨਹੀਂ ਰਵਨੀਤ ਬਿੱਟੂ ਫੋਟੋ ਹੱਥ 'ਚ ਰੱਖ ਕੇ?
ਕਦੋਂ ਹੋ ਰਹੀ ਹੈ? ਕਦੋਂ ਹੋ ਰਹੀ ਹੈ? ਅੱਜ ਵੋਟਾਂ ਦੀ ਗੱਲ ਆ ਗਈ ਤਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਮਾਤਾ ਦੀ, ਜੈ ਮਾਤਾ ਦੀ। ਕਿਉਂ, ਕਾਹਦੇ ਲਈ ਦੱਸੋ ਨਾ? ਐਡਾ ਹਿੰਦੂ ਉਹ ਗੈਰ ਮਰਦਾ ਵੀ ਜਿਹੜਾ ਆਵੇ ਸਾਡੇ ਕੋਲੋਂ ਸਾਨੂੰ ਫੁੱਦੂ ਬਣਾ ਕੇ ਚਲੇ ਜਾਵੇ, ਬੇਵਕੂਫ ਬਣਾ ਕੇ ਚਲਾ ਜਾਵੇ।
ਪਰ ਉਹ ਜਿੱਤਣਗੇ, ਜਿੱਤ ਕੇ ਜਾਣਗੇ, ਤੁਹਾਡੀ ਗੱਲ ਨਹੀਂ ਕਰਨਗੇ ਜਿਹੜੇ ਅੱਜ ਤੁਹਾਡੇ ਬਾਰੇ ਗੱਲ ਕਰ ਰਹੇ ਆ।
ਸਾਰਾ ਪਿੰਡ ਮਰ ਜੇ ਬਿੱਟੂ ਸਰਪੰਚ ਨਹੀਂ ਬਣਦਾ, ਸਾਰਾ ਪਿੰਡ ਮਰ ਜੇ ਬਿੱਟੂ ਸਰਪੰਚ ਨਹੀਂ ਬਣਦਾ।
ਤੁਹਾਡੇ ਨਾਲ ਬਹੁਤ ਮਾੜੀ ਹੋਊਗੀ ਰਵਨੀਤ ਬਿੱਟੂ ਜੇ ਜਿੱਤ ਗਏ, ਸਰਕਾਰ ਉੱਤੇ ਬਣ ਗਈ ਤੇ ਐਮਪੀ ਸਾਹਿਬ ਦੀ ਨਿਗਾਹ 'ਚ ਰਹੋਗੇ ਤੁਸੀਂ ਪੰਜ ਸਾਲ। ਦੇਸ਼ ਦੀ ਸਰਕਾਰ ਤੁਹਾਡੇ ਵੱਲ, ਏਜੰਸੀਆਂ ਤੁਹਾਡੇ ਵੱਲ, ਦੇਸ਼ ਦਾ ਸਾਰਾ ਸਿਸਟਮ ਤੁਹਾਡੇ ਵੱਲ, ਆਰਐਸਐਸ ਐਡੀ ਵੱਡੀ ਸੰਸਥਾ ਉਹ ਤੁਹਾਡੇ ਕੋਲੇ ਹੈ।
ਅੱਜ ਅਸੀਂ ਗੱਲ ਕਰ ਲਈ,
ਅੱਜ ਹਰ ਥਾਂ ਦੇ ਉੱਤੇ ਚਰਚਾ ਵੀ ਹਿੰਦੂ ਰਾਸ਼ਟਰ ਬਣਾਉਣਾ ਹੈ, ਬਹੁਤ ਗਿਣਤੀ ਤੁਹਾਡੀ, ਸੌ ਕਰੋੜ ਦੇ ਨੇੜੇ ਆਬਾਦੀ ਉਹ ਤੁਹਾਡੇ ਕੋਲੇ।
ਮੈਂ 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 ਕੀ ਚਾਹਨਾ,
ਅੱਜ ਵੀ ਰਾਜੀਵ ਟੰਡਨ ਕਹਿ ਰਿਹਾ ਕਿ ਅਸੀਂ ਦਸਤਾਰਧਾਰੀਆਂ ਦੇ ਗੁਲਾਮ ਆ।
ਮੈਂ ਕੀ ਚਾਹਨਾ?
ਜਿਹੜੇ ਦਸਤਾਰਧਾਰੀਆਂ ਨੇ ਮਹਾਰਾਜਾ ਰਣਜੀਤ ਸਿੰਘ 'ਚ ਵੀ ਕਿਸੇ ਨੂੰ ਗੁਲਾਮ ਨਹੀਂ ਬਣਾਇਆ ਰਾਜ ਦੇ ਵਿੱਚ, ਉਹ ਅੱਜ ਰਾਜੀਵ ਟੰਡਨ ਕਹਿ ਰਿਹਾ ਪੰਜਾਬ 'ਚ ਗੁਲਾਮ ਆ ਅਸੀਂ।
ਬਿਲਕੁਲ ਗੁਲਾਮ ਹੈ, ਦੱਸੋ ਨਾ ਕਿੱਥੇ ਖੜੇ ਅਸੀਂ?
ਇਹ ਸ਼ਰਮਨਾਕ ਬਿਆਨ ਹੈ ਤੁਹਾਡਾ, ਇਹ ਸ਼ਰਮਨਾਕ ਬਿਆਨ ਹੈ ਤੁਹਾਡਾ।
ਪੰਜਾਬੀ ਹਿੰਦੂ ਸੀ ਕਿੱਥੇ ਖੜਾ? ਪੰਜਾਬੀ ਹਿੰਦੂ।
ਚੋਣਾਂ ਦੀ ਕੰਪੇਨ ਦਾ ਆਖਰੀ ਹਫਤਾ ਹੈ ਤੇ ਪੂਰੇ ਦੇਸ਼ ਦੇ ਵਿੱਚ ਪੰਜਾਬ ਉਹਨਾਂ ਆਖਰੀ ਸੂਬਿਆਂ ਚੋਂ ਹੈ ਜਿੱਥੇ ਵੋਟਾਂ ਪੈਣੀਆਂ ਨੇ ਇੱਕ ਤਰੀਕ ਨੂੰ ਤੇ ਚਾਰ ਨੂੰ ਸਰਕਾਰ ਬਣ ਜਾਣੀ ਹੈ। ਮੋਦੀ ਸਾਹਿਬ ਦੁਬਾਰਾ ਜਾਂ ਨਵੀਂ ਸਰਕਾਰ, ਇਹਦੀ ਚਰਚਾ ਹਰ ਪਾਸੇ ਹੈ। ਪਰ ਲੁਧਿਆਣਾ ਦੀ ਸੀਟ ਤੇ ਇੱਕ ਜ਼ਿਕਰ ਇਹ ਹੋ ਰਿਹਾ ਹੈ ਕਿ ਬਹੁਤ ਸਾਰੇ ਹਿੰਦੂ ਸੰਗਠਨ ਨਾਰਾਜ਼ ਨੇ ਕਿ ਸਾਡੀ ਰੈਪਰੈਜ਼ੈਂਟੇਸ਼ਨ ਕਿਉਂ ਨਹੀਂ ਹੋਈ। ਰਵਨੀਤ ਬਿੱਟੂ ਕੈਂਡੀਡੇਟ ਨੇ, ਮੁਕਾਬਲੇ ਦੇ ਵਿੱਚ ਨੇ, ਪਰ ਹਿੰਦੂ ਸਮਾਜ ਦੀ ਰੈਪਰੈਜ਼ੈਂਟੇਸ਼ਨ ਕਿੱਥੇ ਹੈ? ਇਹ ਗਿਲਾ ਰਜੀਵ ਟੰਡਨ ਕਰ ਰਹੇ ਨੇ, ਸ਼ਿਵ ਸੈਨਾ ਤੋਂ ਸਾਡੇ ਨਾਲ ਨੇ। ਬਹੁਤ ਸਵਾਗਤ ਹੈ ਤੁਹਾਡਾ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਕੀ ਗਿਲਾ ਹੈ ਤੁਹਾਨੂੰ? ਹੁਣ ਤੱਕ ਚਾਹੁੰਦੇ ਸੀ ਵੀ ਬੀਜੇਪੀ ਸਟਰੋਂਗ ਹੋਵੇ, ਦੇਸ਼ 'ਚ ਹਿੰਦੂ ਦੀ ਗੱਲ ਹੋ ਰਹੀ ਹੈ ਤੇ ਪੰਜਾਬ 'ਚ ਵੀ ਹੋਵੇ। ਹੁਣ ਜਦੋਂ ਲਹਿਰ ਬਣੀ ਹੈ, ਜਦੋਂ ਰਵਨੀਤ ਬਿੱਟੂ ਇੱਥੇ ਵਿਨਿੰਗ ਪੋਸਿਬਿਲਿਟੀ 'ਚ ਨੇ, ਤੁਹਾਨੂੰ ਉਹਨਾਂ ਤੋਂ ਦਿੱਕਤ ਹੋ ਗਈ?
ਯੂਪੀ 'ਚ ਤਾਂ ਯੂਪੀ ਦੇ ਹਿੰਦੂ ਦੀ ਗੱਲ ਹੁੰਦੀ ਹੈ, ਬਿਹਾਰ ਚਲ ਜਾਓ ਬਿਹਾਰੀ ਹਿੰਦੂ ਦੀ ਗੱਲ ਹੁੰਦੀ ਹੈ, ਮਹਾਰਾਸ਼ਟਰ ਚਲ ਜਾਓ ਮਰਾਠਿਆਂ ਦੀ ਹਿੰਦੂਆਂ ਦੀ ਗੱਲ ਹੁੰਦੀ ਹੈ, ਪੰਜਾਬ 'ਚ ਪੰਜਾਬੀ ਹਿੰਦੂ ਦੀ ਗੱਲ ਕਿਉਂ ਨਹੀਂ ਹੁੰਦੀ?
ਹੂੰ ਕੌਣ ਨਹੀਂ ਕਰਦਾ?
ਦੱਸੋ ਕਦੋਂ ਹੋਈ ਹੈ?
ਹੁੰਦੀ ਹੈ, ਹੋਰ ਕਿਵੇਂ ਗੱਲ ਹੋਊਗੀ?
ਮੋਦੀ ਜੀ ਮੋਦੀ ਜੀ ਪਟਿਆਲੇ ਰੈਲੀ 'ਚ ਆਉਂਦੇ ਨੇ, ਪਹਿਲੀ ਗੱਲ ਤਾਂ ਉਹਨਾਂ ਨੂੰ ਸ਼ੰਭੂ ਬਾਰਡਰ ਟੱਪਦੇ ਨਾ ਡਰ ਲੱਗਣ ਲੱਗ ਜਾਂਦਾ, ਪੱਗ ਬੰਨ੍ਹ ਕੇ ਆਉਂਦੇ ਨੇ।
ਹੂੰ
ਉੱਥੇ ਜਿੰਨੇ ਵੀ ਮੁੱਦੇ ਚੱਕੇ ਗਏ ਨੇ ਨਾ, ਸਿਰਫ ਸਿੱਖ ਸਮਾਜ ਤੋਂ ਚੱਕੇ ਗਏ ਨੇ।
ਪੱਗ ਬੰਨਣ 'ਚ ਤੁਹਾਨੂੰ ਕੀ ਪ੍ਰੋਬਲਮ ਹੈ?
ਨਹੀਂ ਨਹੀਂ, ਪਹਿਲਾਂ ਮੇਰੀ ਗੱਲ ਸੁਣੋ, ਫਿਰ ਹਿੰਦੂ ਕਿੱਥੇ ਨੇ?
ਨਹੀਂ ਨਹੀਂ, ਜੇ ਮੋਦੀ ਜੀ ਆਉਂਦੇ ਆ ਪੱਗ ਬੰਨ ਲੈਂਦੇ।
ਨਹੀਂ ਨਹੀਂ, ਫਿਰ ਪਹਿਲਾਂ ਮੇਰੀ ਨਾ ਨਾ ਪਹਿਲਾਂ ਮੇਰੀ ਗੱਲ ਸੁਣ ਲਓ ਨਾ।
ਨਹੀਂ, ਲੌਜੀਕਲ ਗੱਲ ਕਰੀਏ ਆਪਾਂ, ਆਪਾਂ ਲੌਜੀਕਲ ਗੱਲ ਕਰੀਏ।
ਮੇਰਾ ਮੈਂ ਵੀ ਲੋਜੀ ਗੱਲ ਕਰੂੰਗਾ, ਪੰਜਾਬ 'ਚ ਹਿੰਦੂ ਨਹੀਂ ਰਹਿੰਦਾ, ਪੰਜਾਬ 'ਚ ਹਿੰਦੂ ਨਹੀਂ ਰਹਿੰਦਾ।
ਦੇਖੋ, ਤੁਸੀਂ ਟਿੱਪਣੀ ਕਰੋ, ਤੁਸੀਂ ਟਿੱਪਣੀ ਕਰੋ। ਮੈਂ ਕਹਿੰਦਾ ਹਿੰਦੂ ਰਹਿੰਦਾ।
ਮੰਚ ਤੋਂ ਜਿੰਨਾ ਭਾਸ਼ਣ ਦਿੱਤਾ ਗਿਆ,
ਮੈਂ ਤੁਹਾਡੀ ਗੱਲ, ਮੈਂ ਬਿਲਕੁਲ ਚੁੱਪ ਹੋ ਕੇ ਤੁਹਾਡੀ ਗੱਲ ਸੁਣੂੰਗਾ, ਪਰ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ ਕਿ ਜੇ ਆ ਕੇ ਪੱਗ ਬੰਨ ਲੈਂਦੇ ਤਾਂ ਉਹਦੇ ਤੋਂ ਤੁਹਾਨੂੰ ਕੀ ਸਮੱਸਿਆ?
ਇੱਕ ਸਮੱਸਿਆ ਹੈਗੀ ਹੈ ਨਾ, ਉੱਥੇ ਪੱਗ ਪੱਗ ਜਿੰਨੀ ਗੱਲਾਂ ਕੀਤੀ ਗਈਆਂ ਸਿਰਫ ਸਿੱਖ ਸਮਾਜ ਦੀ ਕੀਤੀ ਗਈਆਂ। ਕਿਆ ਪੰਜਾਬ 'ਚ ਹਿੰਦੂ ਨਹੀਂ ਰਹਿੰਦਾ? ਕਿਆ ਜਿੰਨਾ ਪੰਜਾਬ 'ਚ ਹਿੰਦੂ ਰਹਿੰਦਾ ਸਾਰਾ ਹੀ ਮ੍ਰਿਤ ਛੱਲੇ 'ਚ ਪਿਆ ਵਾ? ਦੱਸੋ ਨਾ ਮੇਰੀ ਗੱਲ, ਕਿੱਥੇ ਖੜਾ ਪੰਜਾਬੀ ਹਿੰਦੂ, ਕਿੱਥੇ ਖੜਾ? ਜਿਹੜਾ ਸ਼ੋਸ਼ਣ ਪਿਛਲੇ ਪਚਵੰਜਾ ਸਾਲ ਤੋਂ ਸਾਡਾ ਹੋ ਰਿਹਾ, ਉਹ ਸ਼ੋਸ਼ਣ ਹੁਣ ਫਿਰ ਹੋ ਰਿਹਾ। ਜਿਹੜੀ ਗੱਲ ਕਾਂਗਰਸ ਕਰਦੀ ਹੈ ਉਹੀ ਗੱਲ ਬੀਜੇਪੀ ਕਰ ਰਹੀ ਹੈ। ਦੱਸੋ ਪੰਜਾਬੀ ਹਿੰਦੂ ਕਿੱਥੇ ਜਾਵੇ?
ਹੁਣ ਤਾਂ ਸੈਂਟਰ 'ਚ ਕਹਿੰਦੇ ਤੁਹਾਡਾ ਰਾਜ ਹੈ, ਹਿੰਦੂ ਰਾਸ਼ਟਰ ਹੈ ਇਹ।
ਬਿਲਕੁਲ ਪੰਜਾਬ ਸੈਂਟਰ 'ਚ ਹੈ ਨਾ, ਪੰਜਾਬ 'ਚ ਕਿੱਦਾਂ? ਜੋ ਪਾਲਿਸੀ ਯੂਪੀ 'ਚ ਪ੍ਰਯੋਗ ਕੀਤੀ ਜਾਂਦੀ ਹੈ ਉਹ ਪੰਜਾਬ 'ਚ ਕਿਉਂ ਨਹੀਂ ਕੀਤੀ ਜਾਂਦੀ?
ਤੇ ਪੰਜਾਬ 'ਚ ਹੁਣ ਉਹ ਕਹਿੰਦੇ ਬੀਜੇਪੀ ਜਿਤਾਉਂਗੇ ਤਾਂ ਲੈ ਕੇ ਆਵਾਂਗੇ, ਉਹ ਤਾਂ ਇਹ ਨਾਰਾ ਦਿੰਦੇ ਆ।
ਨਹੀਂ ਨਹੀਂ ਨਹੀਂ, ਨਾ ਗੱਲ ਕਰੋ। ਨਹੀਂ, ਇੱਕ ਬੀਜੇਪੀ ਦੇ ਲੀਡਰ ਨਾ ਆਪਸ 'ਚ ਬਹਿ ਕੇ ਮੰਥਨ ਕਰਨ ਲੱਗ ਗਏ ਨੇ ਵੀ ਅਗਰ ਲੁਧਿਆਣਾ ਸ਼ਹਿਰ ਤੋਂ ਰਵਨੀਤ ਸਿੰਘ ਬਿੱਟੂ ਨੂੰ ਟਿਕਟ ਦੇਣੀ ਸੀਗੀ, ਅਗਰ ਪਟਿਆਲੇ ਚੋਂ ਮਹਾਰਾਣੀ ਪ੍ਰਨੀਤ ਨੂੰ ਟਿਕਟ ਦੇਣੀ ਸੀਗੀ, ਅਗਰ ਅੰਮ੍ਰਿਤਸਰ ਚੋਂ ਤੇਜਿੰਦਰ ਸਿੰਘ ਸੰਧੂ ਨੂੰ ਟਿਕਟ ਦੇਣੀ ਸੀ, ਅਕਾਲੀ ਸਾਡੇ ਤੋਂ ਮਾੜੇ ਸੀ? ਘੱਟੋ ਘੱਟ ਸਾਡੇ ਹੱਕਾਂ ਤੇ ਡਾਕਾ ਤਾਂ ਨਾ ਮਾਰਦੇ। ਦੱਸੋ ਨਾ ਮੇਰੀ ਗੱਲ।
ਤੁਹਾਨੂੰ ਇਹ ਪ੍ਰੋਬਲਮ ਹੈ ਕਿ ਇੱਕ ਸਿੱਖ ਚਿਹਰੇ ਨੂੰ ਇੱਕ ਦਸਤਾਰਧਾਰੀ ਨੂੰ ਟਿਕਟ ਦੇਤੀ ਇੱਥੋਂ, ਪ੍ਰੋਬਲਮ ਦਸਤਾਰ ਤੋਂ ਹੈ ਤੁਹਾਨੂੰ, ਪੱਗ ਤੋਂ ਪ੍ਰੋਬਲਮ ਹੈ?
ਨਹੀਂ, ਦੂਜੀ ਗੱਲ ਨਹੀਂ ਨਹੀਂ, ਬਿੱਟੂ ਨੇ ਕੀਤਾ ਕੀ? ਚਲੋ ਨਹੀਂ, ਪੱਗ ਤੋਂ ਨਹੀਂ, ਪਹਿਲੀ ਗੱਲ ਦੱਸੋ ਬਿੱਟੂ ਨੇ ਕੀਤਾ ਕੀ ਹੈ?
ਫਿਰ ਪ੍ਰੋਬਲਮ ਕਾਹਦੇ ਤੋਂ ਹੈ?
ਪਹਿਲੀ ਗੱਲ ਤਾਂ ਦੱਸੋ ਨਾ।
ਬਿੱਟੂ ਨੇ ਕੀ ਨਹੀਂ ਕੀਤਾ, ਕੀਤਾ ਉਹ ਇੱਕ ਵੱਖਰਾ ਮਸਲਾ ਹੈ।
ਉਹ ਮੈਨੂੰ ਨਹੀਂ, ਬਿੱਟੂ ਨੇ ਚਲੋ ਮੈਂ ਚਲੋ ਆਜੋ ਫਿਰ ਉੱਥੇ ਆਜੋ ਫਿਰ ਉੱਥੇ ਆਜੋ।
ਆਪਾਂ ਡਿਵੈਲਪਮੈਂਟ ਤੇ ਤਾਂ ਗੱਲ ਹੀ ਨਹੀਂ ਕਰ ਰਹੇ, ਆਪਾਂ ਤਾਂ ਤੁਹਾਡੀ ਰੈਪਰੈਜ਼ੈਂਟੇਸ਼ਨ ਦੀ ਗੱਲ ਕਰ ਰਹੇ ਹਾਂ। ਤੁਸੀਂ ਕਹਿ ਰਹੇ ਹੋ ਹਿੰਦੂਆਂ ਦੀ ਰੈਪਰੈਜ਼ੈਂਟੇਸ਼ਨ ਨਹੀਂ ਹੈ, ਤਾਂ ਜੇ ਕੀ ਬੀਜੇਪੀ ਕੀ ਬੀਜੇਪੀ ਦੇ ਵਿੱਚ ਕੋਈ ਸਿੱਖ ਲੜ ਨਹੀਂ ਸਕਦਾ?
ਹਾਂ, ਸਾਡਾ ਹੱਕ ਬਣਦਾ ਸੀ ਨਾ, ਸਾਡਾ ਹੱਕ ਬਣਦਾ ਸੀ ਨਾ। ਪੰਜਾਬ ਦੇ ਵਿੱਚ ਸਾਡਾ ਰਾਜਨੀਤਿਕ ਸ਼ੋਸ਼ਣ ਹੋ ਰਿਹਾ, ਸਮਾਜਿਕ ਸ਼ੋਸ਼ਣ ਹੋ ਰਿਹਾ, ਧਾਰਮਿਕ ਸ਼ੋਸ਼ਣ ਹੋ ਰਿਹਾ। ਜਿੰਨੇ ਵੀ ਜਦੋਂ ਵਿਧਾਨ ਸਭਾ ਚੁਣਾਵ ਹੁੰਦੇ ਨੇ ਨਾ, ਤਾਂ ਉਸ ਵੇਲੇ ਅਕਾਲੀ ਦਲ ਹੋਵੇ ਪੰਦਰਾਂ ਤੋਂ ਵੀਹ ਸੀਟਾਂ, ਭਾਜਪਾ ਹੋਵੇ ਵੀਹ ਤੋਂ ਬਾਈ ਸੀਟਾਂ, ਕਾਂਗਰਸ ਹੋਵੇ ਬਾਈ ਤੋਂ ਤੇਈ ਸੀਟਾਂ, ਆਮ ਆਦਮੀ ਪਾਰਟੀ ਹੋਵੇ ਤਾਂ ਵੀਹ ਤੋਂ ਇੱਕੀ ਸੀਟਾਂ ਹਿੰਦੂ ਸਮਾਜ ਨੂੰ ਦਿੰਦੇ ਆ। ਜਦਕਿ ਸਾਡੇ ਕਿੰਨਾ ਹੱਕ ਬਣਦਾ? ਵਿਧਾਨ ਸਭਾ ਸੀਟਾਂ ਸੱਠ ਤੋਂ ਪੈਂਹਠ ਸੀਟਾਂ ਐਸੀਆਂ ਨੇ ਜਿੱਥੇ ਹਿੰਦੂ ਬਹੁਲ ਆਬਾਦੀ ਹੈਗੀ ਹੈ, ਪਰ ਖੜੇ ਕਿੰਨੇ ਕੀਤੇ ਜਾਂਦੇ? ਵੀਹ ਤੋਂ ਬਾਈ, ਬਾਕੀ ਕਿਉਂ ਨਹੀਂ? ਦੱਸੋ ਨਾ। ਅਗਰ ਜਿੱਤ ਕੇ ਸਾਡੇ ਜਾਣ, ਸੱਠ ਤੋਂ ਪੈਂਹਠ ਬੰਦੇ ਸਾਡੇ ਲੜਨਗੇ, ਚਾਲੀ ਤੋਂ ਪੰਤਾਲੀ ਸਾਡੇ ਉਮੀਦਵਾਰ ਜਿੱਤ ਕੇ ਜਾਂਦੇ ਨੇ ਵਿਧਾਨ ਸਭਾ 'ਚ, ਕਿਤੇ ਨਾ ਕਿਤੇ ਹਿੰਦੂ ਸਮਾਜ ਦੀ ਗੱਲ ਕਰਨਗੇ ਜਾਂ ਨਹੀਂ ਕਰਨਗੇ?
ਗੱਲ ਕਿਹੜੀ ਹੈ ਜਿਹੜੀ ਨਹੀਂ ਹੋ ਰਹੀ, ਮੈਨੂੰ ਇਹ ਤਾਂ ਦੱਸ ਦਿਓ ਨਾ, ਕੀ ਮਸਲਾ ਹੈ?
ਸਾਡੇ ਨਾ ਮੰਦਰ ਤੋੜੇ ਜਾਂਦੇ ਨੇ, ਸੰਗਰੂਰ 'ਚ ਮੰਦਰ ਤੋੜਿਆ ਗਿਆ।
ਤੇ ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਉਸੇ ਪੰਜਾਬ 'ਚ ਹੋ ਰਹੀ ਹੈ ਜਿੱਥੇ ਸਿੱਖ ਬਹੁਤ ਗਿਣਤੀ ਦੇ ਵਿੱਚ ਹੈ।
ਪਹਿਲਾਂ ਗੱਲ ਤਾਂ ਸੁਣ ਲਓ, ਹਿੰਦੂ ਵੀ ਬਹੁਤ ਗਿਣਤੀ 'ਚ ਹੈ, ਹਿੰਦੂ ਵੀ ਅੜਤਾਲੀ ਤੋਂ ਉਣੰਜਾ ਪਰਸੈਂਟ ਬੈਠਾ, ਠੀਕ ਹੈ।
ਬਿਲਕੁਲ
ਜਦੋਂ ਮੰਦਰ ਟੁੱਟਦਾ ਨਾ, ਕੋਈ ਸੰਤਰੀ ਮੰਤਰੀ ਆ ਕੇ ਨਹੀਂ ਬੈਠਦਾ ਉੱਥੇ। ਜਦੋਂ ਸਿੱਖ ਸਮਾਜ ਦੀ ਬੇਅਦਬੀ ਹੁੰਦੀ ਹੈ, ਮੁੱਖ ਮੰਤਰੀ, ਡੀਜੀਪੀ ਤੱਕ ਉੱਥੇ ਤੱਕ ਪਹੁੰਚ ਜਾਂਦੇ ਜਾਂਦੇ ਨਹੀਂ ਜਾਂਦੇ? ਇੱਥੇ ਐਸਆਈ ਭੇਜ ਕੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਨਹੀਂ, ਮੈਂ ਡਿਸਐਗਰੀ ਕਰਦਾ।
ਇਹ ਤਕਲੀਫ ਕਿਉਂ ਨਹੀਂ? ਕਿਉਂ ਸਾ
ਤੁਹਾਡੇ ਯਾਦ ਹੈ ਜਗਰਾਉਂ ਜਗਰਾਉਂ ਸ਼ਿਵ ਮੰਦਿਰ 'ਚ ਬੇਅਦਬੀ ਹੋਈ, ਕੌਣ ਨਹੀਂ ਪਹੁੰਚਿਆ ਉੱਥੇ ਮੈਨੂੰ ਦੱਸੋ?
ਹਾਂ, ਸ਼ਿਵਲਿੰਗ ਦੇ ਉੱਤੇ ਦੱਸੋ ਕਿਹੜਾ ਪਹੁੰਚਿਆ?
ਸਾਰੇ ਲੀਡਰ ਪਹੁੰਚੇ ਉੱਥੇ।
ਦੱਸੋ ਨਾ। ਡੀਜੀਪੀ ਪਹੁੰਚਿਆ?
ਨਹੀਂ, ਡੀਜੀ
ਪੰਜਾਬ ਦਾ ਮੁੱਖ ਮੰਤਰੀ ਪਹੁੰਚਿਆ? ਸਿੱਖ ਸਮਾਜ ਦੀ ਬੇਅਦਬੀ ਹੁੰਦੀ ਨਾ, ਦਰਬਾਰ ਸਾਹਿਬ ਬੇਅਦਬੀ ਸੀ, ਭਗਵੰਤ ਮਾਨ ਜੀ ਠਾ ਉੱਥੇ ਸੀਗੇ, ਸੀਗੇ ਨਾ ਕਦੀ ਸੀਗੇ? ਡੀਜੀਪੀ ਸਾਹਿਬ ਕਿੱਥੇ ਸੀ? ਅੰਮ੍ਰਿਤਸਰ ਸੀਗੇ। ਸੰਗਰੂਰ ਦੇ ਵਿੱਚ ਮੰਦਿਰ ਤੋੜ ਦਿੱਤਾ ਜਾਂਦਾ ਭਗਵਾਨ ਭੋਲੇਨਾਥ ਦਾ, ਮਲੇਰਕੋਟਲਾ 'ਚ ਭੋਲੇਨਾਥ ਦੀਆਂ ਮੂਰਤੀਆਂ ਛਤੀਗਤ ਕਰ ਦਿੱਤੀਆਂ ਜਾਂਦੀਆਂ, ਲੁਧਿਆਣਾ ਸ਼ਹਿਰ ਦੇ ਵਿੱਚ ਮੰਦਿਰ ਤੋੜ ਦਿੱਤਾ ਜਾਂਦਾ। ਦੱਸੋ ਕਿਹੜੇ ਵੱਡੇ ਅਧਿਕਾਰੀ ਨੇ, ਕਿਹੜੇ ਵੱਡੇ ਮੰਤਰੀ ਨੇ, ਕਿਹੜੇ ਮੁੱਖ ਮੰਤਰੀ ਨੇ ਆ ਕੇ ਉਹਦੀ ਸਾਥ ਲਿੱਤੀ?
ਕੌਣ ਕਰ ਰਿਹਾ ਇਹ ਸਭ?
ਜਿਹੜੇ ਵੀ ਸ਼ਰਾਰਤੀ ਤੱਤਵ ਲੋਕ ਕਰਦੇ, ਜਿਹੜੇ ਮਰਜ਼ੀ ਕਰ ਰਹੇ ਨੇ, ਗੱਲ ਫੜਨਾ ਕਿਹਦਾ ਕੰਮ ਹੈ? ਸਰਕਾਰਾਂ ਦਾ। ਕਿਹਨੇ ਕਰਨੀ ਉਹਨਾਂ ਤੇ ਕਾਰਵਾਈ ਕਠੋਰ?
ਹੂੰ
ਦੱਸੋ ਨਾ। ਅਸੀਂ ਕਿੱਥੇ ਖੜੇ ਹਾਂ?
ਤੁਸੀਂ ਸਿਰਫ ਇਸ ਗੱਲ ਨੂੰ ਲੈ ਕੇ ਰੈਪਰੈਜ਼ੈਂਟੇਸ਼ਨ ਚਾਹੁੰਦੇ ਹੋ ਕਿ ਇਹ ਇਸ ਗੱਲ ਪਿੱਛੇ ਤੁਹਾਡੀ ਰੈਪਰੈਜ਼ੈਂਟੇਸ਼ਨ ਹੋਵੇ?
ਬਿਲਕੁਲ ਬਿਲਕੁਲ, ਜਦੋਂ ਵੀ ਜਦੋਂ ਸਾਡੇ ਸਮਾਜ
ਤੁਸੀਂ ਚਾਹੁੰਦੇ ਹੋ ਪੰਜਾਹ ਐਮਐਲਏ ਹਿੰਦੂ ਬਣਨ, ਤੁਸੀਂ ਚਾਹੁੰਦੇ ਹੋ ਕਿ ਜੇ ਲੁਧਿਆਣਾ ਤੋਂ ਬੀਜੇਪੀ ਦਾ ਕੈਂਡੀਡੇਟ ਹੋਵੇ ਉਹ ਹਿੰਦੂ ਹੋਵੇ, ਉਹ ਸਿੱਖ ਨਹੀਂ ਹੋ ਸਕਦਾ। ਫਿਰ ਤਾਂ ਵੰਡੀ ਪਾਉਣ ਵਾਲੀ ਗੱਲ ਹੈ ਨਾ।
ਕਿਉਂ ਨਾ ਹੋਵੇ? ਨਹੀਂ, ਵੰਡੀ ਪਾਣ ਕਿਉਂ? ਜਦੋਂ ਹਿੰਦੂ ਸਮਾਜ ਨੇ ਆਪਣਾ ਹੱਕ ਮੰਗ ਲਿਆ।
ਤੇ ਤੁਹਾਡਾ ਸੈਕੂਲਰਿਜ਼ਮ ਕਿੱਥੇ?
ਨਹੀਂ ਨਹੀਂ, ਜਦੋਂ ਹਿੰਦੂ ਸਮਾਜ ਨੇ ਆਪਣਾ ਹੱਕ ਮੰਗ ਲਿਆ,
ਮਤਲਬ ਤੁਸੀਂ ਬਹੁਤ ਕਲੀਅਰ ਹੋ। ਨਹੀਂ, ਹੱਕ ਮੰਗਣ ਦੀ ਗੱਲ ਨਹੀਂ, ਤੁਸੀਂ ਬਹੁਤ ਕਲੀਅਰ ਹੋ ਕਿ ਜੇ ਹਿੰਦੂ ਦੀ ਗੱਲ ਹੈ ਤਾਂ ਉੱਥੇ ਕਿਸੇ ਸਿੱਖ ਦੀ ਐਂਟਰੀ ਨਹੀਂ ਹੈ ਉੱਥੇ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਹਿੰਦੂ ਸਮਾਜ ਕਿੱਥੇ ਜਾਵੇ? ਪੰਜਾਬੀ ਹਿੰਦੂ ਕਿੱਥੇ ਜਾਵੇ? ਦੱਸੋ ਨਾ ਮੇਰੀ ਗੱਲ, ਪੰਜਾਬੀ ਹਿੰਦੂ ਕਿੱਥੇ ਜਾਵੇ? ਤੁਸੀਂ ਕਹਿੰਦੇ ਹੋ ਨਾ ਇੱਕ ਗੱਲ, ਬੜੀ ਗੱਲ, ਬੜੀ ਬੜੇ ਵੱਡੇ ਮੰਚਾਂ ਤੇ ਗੱਲ ਕੀਤੀ ਜਾਂਦੀ ਹੈ ਵੀ ਹਿੰਦੂ ਸਮਾਜ ਸਾਡਾ ਭਰਾ, ਹਿੰਦੂ ਸਾਡੇ ਭਰਾ, ਉਹਨਾਂ ਦੀ ਅੱਖ ਵੱਲ ਕੋਈ ਦੇਖ ਕੇ ਦਿਖਾਵੇ, ਕਹਿੰਦੇ ਨਾ ਗੱਲ ਕੀਤੀ ਜਾਂਦੀ ਨਾ।
ਬਿਲਕੁਲ।
ਫਿਰ ਹਿੰਦੂ ਸਮਾਜ ਨੂੰ ਅਗਰ ਮੁੱਖ ਮੰਤਰੀ ਦਾ ਦਿੱਤਾ ਜਾਵੇ, ਲੁਧਿਆਣੇ ਸੀਟ ਹਿੰਦੂ ਨੂੰ ਦਿੱਤੀ ਜਾਂਦੀ ਤਾਂ ਇਤਰਾਜ਼ ਕੀ ਸੀ? ਦੱਸੋ ਮੇਰੀ ਗੱਲ।
ਉਹ ਤਾਂ ਉਹ ਹੁਣ ਉਹ ਕਾਂਗਰਸ ਪਾਰਟੀ ਨੇ ਨਹੀਂ ਦਿੱਤੀ, ਸੁਨੀਲ ਜਾਖੜ ਬਣਨਾ ਚਾਹੁੰਦੇ ਸੀ, ਉਧਰ ਚਲੇ ਗਏ। ਉਹ ਅੱਜ ਵੀ ਉੱਥੇ ਕਹਿੰਦੇ ਕਿ ਮੈਂ ਗੱਲ ਕਰਦਾ ਹਿੰਦੂਆਂ ਦੀ।
ਕਰਦਾ ਨਾ ਹਿੰਦੂਆਂ ਦੀ ਕਦੋਂ ਕੀਤੀ ਉਹਨਾਂ ਨੇ? ਜਦੋਂ ਉਹਨਾਂ ਨੂੰ ਹਿੰਦੂ ਮੁੱਖ ਮੰਤਰੀ ਨਹੀਂ ਬਣਾਇਆ, ਜਦੋਂ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਬਣਾਇਆ, ਉਦੋਂ ਉਹਨਾਂ ਨੇ ਹਿੰਦੂ ਸ਼ਬਦ ਮੂੰਹ ਚੋਂ ਕੱਢਿਆ। ਸਮਝੋ ਮੇਰੀ ਗੱਲ। ਅੱਜ ਆਸ਼ੂ ਭਾਰਤ ਭੂਸ਼ਣ ਆਸ਼ੂ ਜੀ ਦੀ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ, ਉਹਨਾਂ ਨੂੰ ਵੀ ਅਗਰ ਲੁਧਿਆਣੋਂ ਟਿਕਟ ਨਹੀਂ ਮਿਲੀ ਤਾਂ ਉਹਨਾਂ ਨੂੰ ਵੀ ਹਿੰਦੂ ਯਾਦ ਆਇਆ, ਹਿੰਦੂ ਸ਼ਬਦ ਯਾਦ ਆਇਆ, ਹਿੰਦੂ ਨਹੀਂ ਯਾਦ ਆਇਆ, ਹਿੰਦੂ ਸ਼ਬਦ ਯਾਦ ਆਇਆ। ਮੇਰੀ ਗੱਲ ਤਕਲੀਫ ਸਮਝੋ ਮੇਰੀ ਗੱਲ। ਹਿੰਦੂ ਸ਼ਬਦ ਇੰਨੇ ਇੰਨੇ ਵੱਡੇ ਮੰਚ ਲੱਗੇ ਲੱਗੇ ਪੰਜਾਬ 'ਚ, ਏਡੀ ਏਡੀ ਵੱਡੀਆਂ ਰੈਲੀਆਂ ਹੋਈਆਂ।
ਹੂੰ ਬਿਲਕੁਲ ਬਿਲਕੁਲ।
ਇੱਕ ਦੂਜੇ ਦੇ ਆਰੋਪ ਪ੍ਰਤਿਆਰੋਪ ਜਾਂ ਗੱਲ ਕੀਤੀ ਗਈ ਸਿੱਖ ਸਮਾਜ ਦੀ, ਕਿਆ ਕਿਸੇ ਮੰਚ ਤੋਂ ਹਿੰਦੂ ਸ਼ਬਦ ਵੀ ਮੂੰਹ ਚੋਂ ਕਿਸੇ ਰਾਜਨੀਤਿਕ ਲੀਡਰ ਨੇ ਕੱਢਿਆ? ਚਾਹੇ ਬੀਜੇਪੀ ਹੈ, ਚਾਹੇ ਉਹ ਛੱਡੋ,
ਉਹ ਹੁਣ ਤਾਂ ਰਵਨੀਤ ਬਿੱਟੂ ਕਰ ਰਹੇ ਨਾ, ਹਰ ਦਿਨ ਉਹ ਮੰਦਿਰ 'ਚ ਨੇ, ਕਦੇ ਕਨਈਆ ਮਿੱਤਲ ਆ ਰਹੇ ਹੈ, ਉੱਥੇ ਬਾਂਕੇ ਬਿਹਾਰੀ ਦੀ ਭਗਵਾਨ ਰਾਮ ਦੀ ਗੱਲ ਹੋ ਰਹੀ ਹੈ, ਨਾਰੇ ਲੱਗ ਰਹੇ ਹੈ ਸਾਰਾ ਦਿਨ ਬਹਿ ਕੇ।
ਹਾਂ ਅੱਛਾ, ਬਿਲਕੁਲ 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 ਬਿਲਕੁਲ। ਕਦੋਂ ਹੋ ਰਹੀ ਹੈ?
ਉਹ ਉਹ ਕੱਲ ਤੁਸੀਂ ਦੇਖਿਆ ਨਹੀਂ ਰਵਨੀਤ ਬਿੱਟੂ ਫੋਟੋ ਹੱਥ 'ਚ ਰੱਖ ਕੇ?
ਕਦੋਂ ਹੋ ਰਹੀ ਹੈ? ਕਦੋਂ ਹੋ ਰਹੀ ਹੈ? ਜਦੋਂ ਚੁਣਾਵ ਹੈ, ਜਦੋਂ ਮੈਨੂੰ ਜ਼ਰੂਰਤ ਹੈ ਹਿੰਦੂ ਸਮਾਜ ਦੀ, ਉਦੋਂ ਹੋ ਰਹੀ ਹੈ। ਜਦੋਂ ਮੰਦਰ ਟੁੱਟੇ, ਗਊ ਹੱਤਿਆ ਹੋਈ, ਉਦੋਂ ਰਵਨੀਤ ਸਿੰਘ ਬਿੱਟੂ ਕਿੱਥੇ ਸੀਗਾ? ਦੱਸੋ ਨਾ। ਹਿੰਦੂ ਸਮਾਜ ਇਹ ਵੀ ਪੁੱਛਣਾ ਚਾਹੁੰਦਾ ਨਾ, ਜਦੋਂ ਸਾਡੇ ਮਨ ਧਰਮ ਦੀ ਬੇਅਦਬੀ ਹੋਈ, ਸਾਡੇ ਦੇਵੀ ਦੇਵਤੇ ਦਾ ਅਪਮਾਨ ਹੋਇਆ, ਉਦੋਂ ਰਵਨੀਤ ਸਿੰਘ ਬਿੱਟੂ ਕਿੱਥੇ ਸੀਗਾ? ਅੱਜ ਵੋਟਾਂ ਦੀ ਗੱਲ ਆ ਗਈ ਤਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਮਾਤਾ ਦੀ, ਜੈ ਮਾਤਾ ਦੀ। ਕਿਉਂ, ਕਾਹਦੇ ਲਈ? ਦੱਸੋ ਨਾ। ਐਡਾ ਹਿੰਦੂ ਉਹ ਗੈਰ ਮਰਦਾ ਵੀ ਜਿਹੜਾ ਆਵੇ ਸਾਡੇ ਕੋਲ ਸਾਨੂੰ ਫੁੱਦੂ ਬਣਾ ਕੇ ਚਲੇ ਜਾਵੇ, ਬੇਵਕੂਫ ਬਣਾ ਕੇ ਚਲਾ ਜਾਵੇ।
ਪਰ ਉਹ ਜਿੱਤਣਗੇ, ਜਿੱਤ ਕੇ ਜਾਣਗੇ, ਤੁਹਾਡੀ ਗੱਲ ਨਹੀਂ ਕਰਨਗੇ ਜਿਹੜੇ ਅੱਜ ਤੁਹਾਡੇ ਬਾਰੇ ਗੱਲ ਕਰ ਰਹੇ ਆ।
ਸਾਰਾ ਪਿੰਡ ਮਰ ਜੇ ਬਿੱਟੂ ਸਰਪੰਚ ਨਹੀਂ ਬਣਦਾ, ਸਾਰਾ ਪਿੰਡ ਮਰ ਜੇ ਬਿੱਟੂ ਸਰਪੰਚ ਨਹੀਂ ਬਣਦਾ।
ਕੀ ਮਤਲਬ ਨਹੀਂ ਜਿੱਤਦੇ?
ਜਿੱਤਦਾ ਬਿਲਕੁਲ ਨਹੀਂ ਜਿੱਤਦੇ, ਸਾਫ਼ ਕਹਿ ਰਹੇ ਹਾਂ, ਲਗਭਗ ਪੰਜਾਹ ਹਜ਼ਾਰ ਵੋਟਾਂ ਤੋਂ ਬਿੱਟੂ ਹਰੂਗਾ ਇੱਥੋਂ ਦੀ।
ਸ਼ਿਵ ਸੈਨਾ ਸਾਥ ਨਹੀਂ ਦੇ ਰਹੀ?
ਸ਼ਿਵ ਸੈਨਾ ਤਾਂ ਛੱਡੋ ਤੁਸੀਂ, ਦੇ ਦੇ ਰਹੀ ਇਸ ਤਰ੍ਹਾਂ ਹਿੰਦੂ।
ਨਹੀਂ, ਸਿੱਧਾ ਸਵਾਲ ਹੈ ਮੇਰਾ, ਸ਼ਿਵ ਸੈਨਾ ਰਵਨੀਤ ਬਿੱਟੂ ਦਾ ਸਾਥ ਨਹੀਂ ਦੇ ਰਹੀ?
ਮੈਂ ਬਿਲਕੁਲ ਮੈਂ ਤੁਹਾਨੂੰ ਮੈਂ ਤੁਹਾਨੂੰ ਸਾਫ਼ ਕਹਿ ਰਿਹਾ, ਸਾਰਾ ਪਿੰਡ ਮਰ ਜੇ ਬਿੱਟੂ ਸਰਪੰਚ ਨਹੀਂ ਮੰਨਦਾ। ਲਗਭਗ ਪੰਜਾਹ ਹਜ਼ਾਰ ਵੋਟਾਂ ਤੋਂ ਬਿੱਟੂ ਲੁਧਿਆਣਾ ਸੀਟ ਹਰੇਗਾ।
ਤੁਹਾਡੇ ਨਾਲ ਤੁਹਾਡੇ ਸਾਥੀ ਹਿੰਦੂ ਭਰਾ ਗਿਲਾ ਨਹੀਂ ਕਰਨਗੇ ਕਿ ਜਦੋਂ ਜਿਸ ਲਹਿਰ ਦੇ ਵਿੱਚ ਆਪਾਂ ਜਿਤਾਉਣ ਤੁਰੇ ਹਾਂ ਉਸ ਵੇਲੇ ਰਾਜੀਵ ਟੰਡਨ ਵਿਰੋਧ ਕਰ ਰਿਹਾ ਔਰ ਉਹ ਇਸ ਲਹਿਰ ਦੇ ਖਿਲਾਫ ਖੜਾ ਹੋਇਆ?
ਕਰਦੇ ਜਦੋਂ ਨਾ ਜਦੋਂ ਹਾਂ ਹਾਂ ਬਿਲਕੁਲ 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 ਬਿਲਕੁਲ। ਕਈ ਮੇਰੇ ਸਾਥੀ ਕੀ, ਮੇਰੇ ਕਈ ਹਿੰਦੂ ਦੋਸਤ, ਮੇਰੇ ਮਿੱਤਰ ਜਿਹੜੇ ਸਾਡੇ ਫਾਲੋਅਰਸ ਨੇ, ਉਹ ਵੀ ਸਾਡਾ ਕਿੰਨਾ ਗਿਲਾ ਕਰ ਰਹੇ ਨੇ। ਜਦੋਂ ਨਾ ਦਸ ਸਾਲ ਪਹਿਲਾਂ ਮੈਂ ਇੱਕ ਸਵਾਲ ਖੜਾ ਕੀਤਾ ਸੀ, ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ? ਉਦੋਂ ਵੀ ਸਾਡੇ ਲੋਕਾਂ ਨੇ ਕਿਹਾ ਸੀ, ਲੈ ਇਹ ਕਿਹੜੀ ਗੱਲ ਕਰਤੀ, ਇਹ ਕਿਹੜਾ ਮੁੱਦਾ ਚੱਕ ਲਿਆ, ਇਹ ਤਾਂ ਹੋ ਹੀ ਨਹੀਂ ਸਕਦਾ ਪੰਜਾਬ ਦਾ ਮੁੱਖ ਮੰਤਰੀ ਕਦੀ ਹਿੰਦੂ ਬਣੇ। ਪਰ ਜਦੋਂ ਅਸੀਂ ਮੁੱਦਾ ਚੱਕਿਆ, ਜਦੋਂ ਅਸੀਂ ਗੱਲ ਕੀਤੀ, ਮਹੱਲੇ ਗਲੀਆਂ ਚਰਚਾ ਹੋਈ ਨਾ, ਰਾਜਨੀਤਿਕ ਦਲਾਂ ਦੇ ਕੰਨ ਬੜੇ ਵੱਡੇ ਹੁੰਦੇ ਆ। ਅਕਾਲੀ ਦਲ ਦੇ ਸੁਖਬੀਰ ਬਾਦਲ ਨੇ ਕਿਹਾ ਸੀਗਾ ਵੀ ਜਦੋਂ ਮੇਰੀ ਸਰਕਾਰ ਆਈ ਵੀ ਮੈਂ ਪੰਜਾਬ ਦੇ ਵਿੱਚ ਡਿਪਟੀ ਸੀਐਮ ਹਿੰਦੂ ਲਾਉਂਗਾ। ਕਦੀ ਹਿੰਦੂ ਸੁਣਿਆ ਸੀ? ਕਾਂਗਰਸ ਦੀ ਸਰਕਾਰ ਬਣੀ, ਜਦੋਂ ਪਲਟੀ ਵੱਜੀ, ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰਿਆ ਗਿਆ, ਉਸ ਤੋਂ ਬਾਅਦ ਕਾਂਗਰਸ ਨੇ ਵੀ ਡਿਪਟੀ ਸੀਐਮ ਹਿੰਦੂ ਲਾਇਆ। ਕਿਆ ਅੱਜ ਤੱਕ ਉੱਨੀ ਸੌ ਛਿਆਹਠ ਤੋਂ ਬਾਅਦ ਜਦ ਦਾ ਪੰਜਾਬੀ ਸੂਬਾ ਬਣਿਆ, ਕਦੀ ਹਿੰਦੂ ਨੂੰ ਡਿਪਟੀ ਸੀਐਮ ਇੱਦਾਂ ਕਹਿ ਕੇ ਲਾਇਆ ਗਿਆ?
ਜਿੱਤ ਹਾਰ ਦੇਖਦੀ ਹੈ ਨਾ ਪੋਲੀਟੀਕਲ ਪਾਰਟੀਆਂ ਤਾਂ। ਜੇ ਕੀ ਤੁਹਾਨੂੰ ਕੀ ਲੱਗਦਾ ਜੇ ਸੁਨੀਲ ਜਾਖੜ ਨੂੰ ਸੀਐਮ ਲਾ ਦਿੰਦੇ ਤਾਂ ਦੁਬਾਰਾ ਕਾਂਗਰਸ ਦੀ ਸਰਕਾਰ ਬਣ ਜਾਂਦੀ?
ਉਹ ਬਾਅਦ ਦੀ ਗੱਲ ਹੈ, ਮੈਂ ਉਸ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਸੁਨੀਲ ਜਾਖੜ ਜੀ ਕੀ ਨੇ, ਸੁਨੀਲ ਸੁਨੀਲ ਜਾਖੜ ਜੀ ਨੂੰ ਜਦੋਂ ਤਕਲੀਫ ਹੋਈ ਤਾਂ ਉਹਨਾਂ ਨੇ ਹਿੰਦੂ ਸ਼ਬਦ ਮੂੰਹ 'ਚੋਂ ਪ੍ਰਯੋਗ ਕੀਤਾ। ਸ਼ਾਇਦ ਬੀਜੇਪੀ ਨੂੰ ਲੱਗਿਆ ਵੀ ਸ਼ਾਇਦ ਹਿੰਦੂ ਚਿਹਰਾ, ਵੀ ਸ਼ਾਇਦ ਇਹਦੇ ਕਰਕੇ ਪੰਜਾਬ ਸਾਨੂੰ ਵੋਟਾਂ ਪੈਣਗੀਆਂ।
ਤੁਹਾਨੂੰ ਕੀ ਲੱਗਦਾ ਕਿ ਪੰਜਾਬੀ ਹਿੰਦੂਆਂ 'ਚ ਏਕਾ ਨਹੀਂ ਹੈ?
ਬਿਲਕੁਲ ਇੱਕ ਹੈਗਾ, ਪਰ ਅਸੀਂ ਗੁਲਾਮ। ਸੁਣ ਮੇਰੀ ਗੱਲ, ਪਿਛਲੇ ਪਚਵੰਜਾ ਸਾਲ ਸੁਣ ਲਓ ਮੇਰੀ ਗੱਲ, ਪਗੜੀਧਾਰੀ ਸਮਾਜ ਦੇ ਸਾਨੂੰ ਸਰਕਾਰਾਂ ਨੇ ਬਣਾਇਆ, ਪੋਲੀਟੀਕਲ ਪਾਰਟੀਆਂ ਨੇ ਬਣਾਇਆ, ਪੋਲੀਟੀਕਲ ਪਾਰਟੀਆਂ ਨੇ ਬਣਾਇਆ ਪਿਛਲੇ ਪਚਵੰਜਾ।
ਕਿਹਦੇ ਗੁਲਾਮ ਹੋ? ਦੇਖੋ ਫਿਰ ਇਸ ਤਰੀਕੇ ਨਾਲ ਤਾਂ ਜਿਹੜਾ ਜਦੋਂ ਸਿੱਖ ਇਹ ਗੱਲ ਕਹਿੰਦਾ ਕਿ ਅਸੀਂ ਇਸ ਮੁਲਕ 'ਚ ਗੁਲਾਮ ਆ, ਉਹ ਠੀਕ ਕਹਿੰਦਾ ਫਿਰ ਆਪਦੀ ਗੱਲ।
ਤੁਸੀਂ ਗੱਲ ਸੁਣੋ ਮੱਕੜ ਸਾਹਿਬ, ਇੱਕ ਗੱਲ, ਮੱਕੜ ਸਾਹਿਬ ਮੱਕੜ ਸਾਹਿਬ ਇੱਕ ਗੱਲ ਸਮਝੋ ਮੇਰੀ ਗੱਲ।
ਤੁਸੀਂ ਅੱਜ ਪੰਜਾਬ 'ਚ ਬਹਿ ਕੇ ਕਹਿ ਰਹੇ ਹੋ ਕਿ ਅਸੀਂ ਦਸਤਾਰਧਾਰੀਆਂ ਦੇ ਗੁਲਾਮ ਆ।
ਜਦੋਂ ਨਾ ਅਸੀਂ ਮੁੱਦਾ ਚੱਕਿਆ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ? ਸਾਡੇ ਹੀ ਕਈ ਭਾਈ ਲੋਕ, ਸਾਡੇ ਪੰਜਾਬੀ ਹਿੰਦੂਆਂ ਦੇ ਲੋਕ ਕਹਿਣ ਲੱਗੇ ਸੀ, ਕੀ ਕਹਿ ਰਹੇ ਸੀਗੇ? ਕਹਿੰਦੇ ਇਹ ਤਾਂ ਸੰਵਿਧਾਨ 'ਚ ਲਿਖਿਆ ਹੋਇਆ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣੂਗਾ ਸਿੱਖ ਸਮਾਜ ਤੋਂ ਹੀ ਬਣੂਗਾ। ਮਤਲਬ ਦੇਖੋ ਅਸੀਂ ਇੰਨੇ ਡੀਗ੍ਰੇਡ ਹੋ ਚੁੱਕੇ ਹਾਂ, ਸਮਝੋ ਮੇਰੀ ਗੱਲ।
ਦੇਸ਼ ਦੀ ਸਰਕਾਰ ਤੁਹਾਡੇ ਵੱਲ, ਏਜੰਸੀਆਂ ਤੁਹਾਡੇ ਵੱਲ, ਦੇਸ਼ ਦਾ ਸਾਰਾ ਸਿਸਟਮ ਤੁਹਾਡੇ ਵੱਲ, ਆਰਐਸਐਸ ਐਡੀ ਵੱਡੀ ਸੰਸਥਾ ਉਹ ਤੁਹਾਡੇ ਕੋਲੇ ਹੈ।
ਅੱਜ ਅਸੀਂ ਗੱਲ ਕਰ ਲਈ ਸਾਡੇ ਵੱਲ।
ਔਰ ਹਰ ਥਾਂ ਦੇ ਉੱਤੇ ਚਰਚਾ ਵੀ ਹਿੰਦੂ ਰਾਸ਼ਟਰ ਬਣਾਉਣਾ ਹੈ। ਬਹੁਤ ਗਿਣਤੀ ਤੁਹਾਡੀ, ਸੌ ਕਰੋੜ ਦੇ ਨੇੜੇ ਆਬਾਦੀ ਉਹ ਤੁਹਾਡੇ ਕੋਲੇ।
ਮੈਂ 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 ਕੀ ਚਾਹੁੰਦਾ,
ਅੱਜ ਵੀ ਰਾਜੀਵ ਟੰਡਨ ਕਹਿ ਰਿਹਾ ਕਿ ਅਸੀਂ ਦਸਤਾਰਧਾਰੀਆਂ ਦੇ ਗੁਲਾਮ ਆ।
ਮੈਂ ਕੀ ਚਾਹੁੰਦਾ?
ਜਿਹੜੇ ਦਸਤਾਰਧਾਰੀਆਂ ਨੇ ਮਹਾਰਾਜਾ ਰਣਜੀਤ ਸਿੰਘ 'ਚ ਵੀ ਕਿਸੇ ਨੂੰ ਗੁਲਾਮ ਨਹੀਂ ਬਣਾਇਆ ਰਾਜ ਦੇ ਵਿੱਚ, ਉਹ ਅੱਜ ਰਾਜੀਵ ਟੰਡਨ ਕਹਿ ਰਿਹਾ ਪੰਜਾਬ 'ਚ ਗੁਲਾਮ ਆ ਅਸੀਂ।
ਬਿਲਕੁਲ ਗੁਲਾਮ, ਦੱਸੋ ਨਾ ਕਿੱਥੇ ਖੜੇ ਅਸੀਂ?
ਇਹ ਸ਼ਰਮਨਾਕ ਬਿਆਨ ਹੈ ਤੁਹਾਡਾ, ਇਹ ਸ਼ਰਮਨਾਕ ਬਿਆਨ ਹੈ ਤੁਹਾਡਾ।
ਪੰਜਾਬੀ ਹਿੰਦੂ ਸੀ ਕਿੱਥੇ ਖੜਾ? ਪੰਜਾਬੀ ਹਿੰਦੂ ਕਿੱਥੇ ਖੜਾ? ਦੱਸੋ ਨਾ ਮੇਰੀ ਗੱਲ, ਕਿੱਥੇ ਖੜਾ?
ਅੱਜ ਨਾਲ ਖੜਾ, ਮੋਢੇ ਨਾਲ ਮੋਢਾ ਲਾ ਕੇ ਖੜਾ, ਭਾਈਚਾਰਕ ਸਾਂਝ 'ਚ ਖੜਾ, ਕੋਈ ਕੋਈ ਹੱਕ ਬਾਕੀ ਕੈਂਡੀਡੇਟ ਨਹੀਂ ਖੜੇ।
ਫਿਰ ਹਿੰਦੂ ਨੇ, ਪੰਜਾਬੀ ਹਿੰਦੂ ਨੇ ਆਪਣਾ ਹੱਕ ਮੰਗ ਲਿਆ, ਤਕਲੀਫ ਕਿਉਂ ਫਿਰ? ਪੰਜਾਬੀ ਹਿੰਦੂ ਨੇ ਆਪਣਾ ਹੱਕ ਮੰਗ ਲਿਆ, ਤਕਲੀਫ ਕਿਉਂ? ਨਹੀਂ ਖੜੇ ਹੋਣਗੇ। ਮੈਂ ਜਿਹੜੀ ਗੱਲ ਮੈਂ ਜਿਹੜੀ ਗੱਲ ਕਹਿ ਰਿਹਾ, ਚਲੋ ਇੱਕ ਮਿੰਟ ਗੱਲ ਸੁਣੋ, ਉਹ ਪਹਿਲ ਉਹ ਸੁਣ ਤੋਂ ਲਓ, ਮੇਰੀ ਗੱਲ ਸੁਣੋ।
ਐਨ ਕੇ ਸ਼ਰਮਾ ਅਕਾਲੀ ਦਲ ਨੇ ਹਿੰਦੂ ਕੈਂਡੀਡੇਟ ਹੈ, ਪਵਨ ਕੁਮਾਰ ਟੀਨੂ ਕੌਣ ਨੇ?
ਪੰਜਾਬੀ ਹਿੰਦੂ ਨੇ ਆਪਣਾ ਹੱਕ ਮੰਗ ਲਿਆ, ਤਕਲੀਫ ਕਿਉਂ? ਜੇ ਪੰਜਾਬੀ ਹਿੰਦੂ ਨੇ ਕਿਹਾ, ਪੰਜਾਬੀ ਹਿੰਦੂ ਨੇ ਕਹਿਤਾ ਵੀ ਬੀਜੇਪੀ ਨੂੰ ਇੱਥੇ ਆਪਣਾ ਉਮੀਦਵਾਰ ਹਿੰਦੂ ਸਮਾਜ ਤੋਂ ਉਤਾਰਨਾ ਚਾਹੀਦਾ, ਤਕਲੀਫ ਕਿਉਂ?
ਕਿਸੇ ਨੂੰ ਕੋਈ ਤਕਲੀਫ ਨਹੀਂ,
ਪੰਜਾਬੀ ਹਿੰਦੂ ਨੇ ਕਹਿਤਾ ਪਟਿਆਲੇ ਵਿੱਚੋਂ ਮਹਾਰਾ ਮਹਾਰਾਣੀ ਪ੍ਰਤੀਤ ਤੋਂ ਇਲਾਵਾ ਕੋਈ ਹਿੰਦੂ ਸਮਾਜ ਦਾ ਉਮੀਦਵਾਰ ਉਤਾਰਨਾ ਚਾਹੀਦਾ ਸੀਗਾ, ਤਕਲੀਫ ਕਿਉਂ? ਅਗਰ ਪੰਜਾਬੀ ਹਿੰਦੂ ਨੇ ਕਹਿਤਾ ਅੰਮ੍ਰਿਤਸਰ ਚੋਂ ਹਿੰਦੂ ਉਮੀਦਵਾਰ ਹੋਣਾ ਚਾਹੀਦਾ ਸੀਗਾ, ਤਾਂ ਤਕਲੀਫ ਕਿਉਂ?
ਤਕਲੀਫ ਨਹੀਂ ਹੈ। ਸੌ ਪਰਸੈਂਟ ਦੇਣਾ ਦੇਣੀ ਚਾਹੀਦੀ ਸੀ, ਪਰ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਦਸਤਾਰਧਾਰੀ ਨਹੀਂ ਹੋ ਸਕਦਾ, ਇਹਦੇ ਤੇ ਤਕਲੀਫ ਹੈ, ਇਸ ਗੱਲ ਦੇ ਉੱਤੇ ਤਕਲੀਫ ਹੈ।
ਨਹੀਂ ਫਿਰ ਆ ਫਿਰ ਆਜੋ, ਫਿਰ ਉਸ ਗੱਲ ਤੇ ਆਜੋ। ਅਗਰ ਅਸੀਂ ਸਿੱਖ ਨੂੰ ਵੀ ਵੋਟ ਪਾਣੀ ਹੈ ਫਿਰ ਅਮਰਿੰਦਰ ਸਿੰਘ ਰਾਜੇ ਨੂੰ ਵੋਟ ਕਿਉਂ ਨਾ ਪਾਈਏ? ਅਗਰ ਹਿੰਦੂ ਨੂੰ ਵੋਟ ਪਾਣੀ ਹੈ ਤਾਂ ਅਸ਼ੋਕ ਪ੍ਰੈਸ਼ਰ ਪੱਪੀ ਨੂੰ ਵੋਟ ਕਿਉਂ ਨਾ ਪਾਈਏ ਅਸੀਂ? ਦੱਸੋ ਨਾ ਮੇਰੀ ਗੱਲ, ਦੱਸੋ। ਰਵਨੀਤ ਸਿੰਘ ਪੱਪੂ, ਅਸ਼ੋਕ ਪ੍ਰੈਸ਼ਰ ਪੱਪੀ ਤੋਂ ਵੱਡਾ ਤਾਂ ਨਹੀਂ ਹਿੰਦੂ ਹੈਗਾ ਰਵਨੀਤ ਸਿੰਘ ਬਿੱਟੂ? ਫਿਰ ਅਸੀਂ ਅਸ਼ੋਕ ਪ੍ਰੈਸ਼ਰ ਪੱਪੀ ਨੂੰ ਕਿਉਂ ਨਾ ਵੋਟ ਪਾਈਏ?
ਉਹ ਹਿੰਦੂ ਰਾਸ਼ਟਰ ਦੀ ਗੱਲ ਨਹੀਂ ਕਰਦੇ ਨਾ, ਨਾ ਹੀ ਰਾਜਾ ਵੜਿੰਗ ਹਿੰਦੂ ਰਾਸ਼ਟਰ ਦੀ ਗੱਲ ਕਰਦੇ, ਨਾ ਪੱਪੀ ਪ੍ਰੈਸ਼ਰ ਗੱਲ ਕਰਦੇ।
ਹਾਂਜੀ,
ਗੱਲ ਤਾਂ ਬੀਜੇਪੀ ਕਰ ਰਹੀ ਹੈ ਨਾ।
ਗੱਲ ਹਿੰਦੂ ਸਮਾਜ ਦੀ ਗੱਲ ਕਰੋ ਨਾ, ਗੱਲ ਜਿਹੜੀ ਗੱਲ ਕਰੋ, ਪੰਜਾਬੀ ਹਿੰਦੂ ਦੀ ਗੱਲ ਕੌਣ ਕਰੇਗਾ? ਉਹਦੇ ਮੈਂ ਹੱਕ ਦੀ ਗੱਲ ਕੌਣ ਕਰੇਗਾ? ਮੈਂ ਫਿਰ ਕਹਿ ਰਿਹਾ ਤੁਹਾਨੂੰ, ਇਹ ਕਰਨੀ ਪਏਗੀ।
ਪੱਪੀ ਪ੍ਰੈਸ਼ਰ ਗੱਲ ਕਰਦੇ ਆ, ਹਿੰਦੂ ਸਮਾਜ ਦੀ ਗੱਲ ਕਰਦੇ ਹੋ।
ਬਿਲਕੁਲ ਕਰਦੇ ਨੇ ਉਹਨਾਂ ਨੇ, ਬਿਲਕੁਲ ਉਹਨਾਂ ਨੇ ਆਪਣੇ ਪੈਸੇ ਨਾਲ ਲਾ ਕੇ, ਆਪਣੇ ਪਰਿਵਾਰ ਦੇ ਪੈਸੇ ਦੇ ਨਾਲ ਬਾਲਾ ਜੀ ਦਾ, ਹਨੂੰਮਾਨ ਜੀ ਦਾ ਵਿਸ਼ਾਲ ਮੰਦਿਰ ਬਣਾਇਆ ਹੋਊਗਾ। ਜੇ ਇਸ ਗੱਲ ਤੇ ਆਉਂਦੇ ਹੋ, ਮੈਂ ਫਿਰ ਕਹਿੰਦਾ ਅਗਰ ਸਿੱਖ ਨੂੰ ਵੋਟ ਪਾਣੀ ਹੈ ਫਿਰ ਰਾਜਾ ਅਮਰਿੰਦਰ ਸਿੰਘ ਨੂੰ ਕਿਉਂ ਨਾ ਪਾਈਏ, ਜਿਹਨੇ ਜਿਹਦਾ ਇਹ ਤਾਂ ਹੈ ਵੀ ਗਿੱਦੜਬਾਹਾ 'ਚ ਵਿਕਾਸ ਕੀਤਾ। ਬਿੱਟੂ ਦਾ ਸਭ ਨੂੰ ਪਤਾ ਵੀ ਬਿੱਟੂ ਭਾਈ ਸਾਹਿਬ ਦਾ ਚਿੱਤਰ ਤੋਂ ਬਾਅਦ ਕਿਸੇ ਦਾ ਫੋਨ ਨਹੀਂ ਚੱਕਦੇ, ਵਿਕਾਸ ਤਾਂ ਬੜੀ ਦੂਰ ਦੀ ਗੱਲ ਹੈ। ਬੀਜੇਪੀ ਦੇ ਲੀਡਰ ਖੁਦ ਕਹਿੰਦੇ ਵੀ ਸਾਨੂੰ ਵੀ ਪਤਾ ਵੀ ਚਾਰ ਤਰੀਕ ਤੋਂ ਬਾਅਦ ਇਹਨੇ ਸਾਡਾ ਵੀ ਫੋਨ ਨਹੀਂ ਚੱਕਣਾ।
ਇਹ ਗਿਲਾ ਤੁਹਾਨੂੰ ਆਪਣਿਆਂ ਨਾਲ ਹੋਣਾ ਚਾਹੀਦਾ। ਤੁਹਾਡੀ ਇਹ ਆਵਾਜ਼ ਉੱਥੋਂ ਤੱਕ ਕਿਉਂ ਨਹੀਂ ਪਹੁੰਚੀ ਕਿ ਪਾਰਟੀ ਇਹ ਮਹਿਸੂਸ ਕਰਦੀ ਕਿ ਇੱਥੇ ਰਵਨੀਤ ਬਿੱਟੂ ਨੂੰ ਟਿਕਟ ਨਹੀਂ ਦੇਣੀ ਅਸੀਂ?
ਬਿਲਕੁਲ ਅਸੀਂ ਪਹੁੰਚਾ ਰਹੇ ਨਾ ਹੁਣ ਆਪਣੀ, ਹਰਾ ਕੇ ਉਹਨਾਂ ਨੂੰ ਘਰੇ ਬਿਠਾਵਾਂਗੇ ਨਾ, ਫਿਰ ਉਸ ਤੋਂ ਬਾਅਦ ਪਹੁੰਚੂਗੀ ਨਾ।
ਤੁਸੀਂ ਉਹ ਆਡੀਓ ਸੁਣਿਆ ਜਿੱਥੇ ਸਿਮਰਨਜੀਤ ਬੈਂਸ ਦੇ ਨਾਲ ਬਿੱਟੂ ਗੱਲ ਕਰ ਰਹੇ, ਉਹਦੇ 'ਚ ਇਹ ਕਹਿ ਰਿਹਾ ਕਿ ਕੋਈ ਨਕਲੀ ਪੱਗ ਬੰਨ੍ਹ ਕੇ ਵੀ ਜਾਂਦਾ ਰਹੇ ਉਹ ਵੀ ਇਹਨਾਂ ਨੂੰ ਚੰਗਾ ਲੱਗਦਾ। ਫਿਰ ਇਹ ਤਾਂ ਪਸੰਦ ਆ ਰਹੇ ਨਾ, ਸਿੱਖ ਤਾਂ ਚਾਹੁੰਦੇ ਆ ਉਹ ਜੇ ਪ੍ਰਧਾਨ ਮੰਤਰੀ ਇੱਥੇ ਆ ਰਹੇ ਆ ਉਹ ਦਸਤਾਰ ਬੰਨ੍ਹ ਰਹੇ।
ਹੈ ਹੀ ਇਹ ਬਿਲਕੁਲ ਕਲੀਅਰ ਗੱਲ ਹੈ। ਅਸੀਂ ਵੀ ਅਸੀਂ ਵੀ ਅਸੀਂ ਵੀ ਸਾਡਾ ਵੀ ਮੋਦੀ ਜੀ ਨੂੰ ਇੱਕੋ ਹੀ ਸਵਾਲ ਹੈ ਨਾ, ਯੂਪੀ ਤੇ ਜਾ ਕੇ ਹਿੰਦੂ ਦੀ ਗੱਲ ਹੁੰਦੀ ਹੈ, ਬਿਲਕੁਲ ਠੋਕ ਕੇ ਗੱਲ ਕੀਤੀ ਜਾਂਦੀ, ਬਿਹਾਰ 'ਚ ਜਾ ਕੇ ਵੀ ਬਿਹਾਰੀ ਹਿੰਦੂ ਦੀ ਗੱਲ ਕੀਤੀ ਜਾਂਦੀ, ਮਹਾਰਾਸ਼ਟਰ ਜਾ ਕੇ ਮਹਾਰਾਸ਼ਟਰ ਦੀ ਹਿੰਦੂ ਦੀ ਗੱਲ ਕੀਤੀ ਜਾਂਦੀ ਹੈ, ਬੰਗਾਲ ਵਿੱਚ ਜਾ ਕੇ ਵੀ ਮਮਤਾ ਦੇ ਖਿਲਾਫ ਦਹਾੜ ਮਾਰੀ ਜਾਂਦੀ ਹੈ ਵੀ ਬੰਗਾਲੀ ਹਿੰਦੂ ਆਪਣੋ ਬਾਸ਼ੀ ਹੈ। ਤੇ ਪੰਜਾਬ 'ਚ ਜਾ ਕੇ ਤਕਲੀਫ ਕਿਉਂ ਹੁੰਦੀ ਹੈ? ਪੰਜਾਬ 'ਚ ਕਿਤੋਂ ਡਰ ਲੱਗਦਾ?
ਪੰਜਾਬ 'ਚ ਆ ਕੇ ਕਿਤੋਂ ਡਰ ਲੱਗਦਾ ਵੀ ਇੱਥੇ ਆ ਕੇ ਤੁਸੀਂ ਹਿੰਦੂ ਸਮਾਜ ਨੂੰ ਭੁੱਲ ਜਾਂਦੇ ਹੋ ਵੀ ਇੱਥੇ ਹਿੰਦੂ ਰਹਿੰਦਾ ਨਹੀਂ ਰਹਿੰਦਾ। ਦਿੱਲੀ ਦੇ ਸਿੱਖ ਕਤਲੇਆਮ ਦੀ ਗੱਲ ਕੀਤੀ ਮੋਦੀ ਸਾਹਿਬ ਨੇ, ਪੰਜਾਬ 'ਚ ਇੰਨਾ ਹਿੰਦੂ ਕਤਲੇਆਮ ਹੋਇਆ ਉਹਦੀ ਗੱਲ ਕਿਉਂ ਨਹੀਂ ਕੀਤੀ? ਦੱਸੋ ਨਾ, ਸਵਾਲ ਦਿਓ। ਕਿਆ ਪੰਜਾਬ ਦਾ ਹਿੰਦੂ ਮਰਿਆ ਹੋਇਆ? ਜੋ ਕਾਂਗਰਸ ਸੋਚਦੀ ਸੀ ਵੀ ਪੰਜਾਬ ਦੇ ਵਿੱਚ ਹਿੰਦੂਆਂ ਦੀ ਕੋਈ ਵੈਲਿਊ ਨਹੀਂ, ਉਹੀ ਕਿਆ ਭਾਜਪਾ ਸੋਚਦੀ ਹੈ ਵੀ ਵੀ ਹਿੰਦੂ ਸਮਾਜ ਤਾਂ ਭੇਡ ਬੱਕਰੀਆਂ ਵੀ ਜਿੱਦਾਂ ਮਰਜ਼ੀ ਇਹਨਾਂ ਨੂੰ ਹੱਕ ਕੇ ਲੈ ਜਾਓ, ਵੋਟਾਂ ਪਵਾ ਲਓ? ਦੱਸੋ ਨਾ ਮੈਨੂੰ ਗੱਲ। ਤਾਂ ਹੀ ਬਿੱਟੂ ਨੂੰ ਵੋਟ ਦਿੱਤੀ ਗਈ ਨਾ ਵੀ ਹਿੰਦੂ ਸਮਾਜ ਨੇ ਤਾਂ ਸਾਨੂੰ ਵੋਟ ਪਾਈ ਦੇਣੀ ਹੈ, ਭੇਡ ਬੱਕਰੀਆਂ ਨੇ, ਇਹਨਾਂ ਤੋਂ ਅਸੀਂ ਮਗਰ ਲਾਇਆ ਹੀ ਹੋਇਆ, ਇਹ ਵੋਟਾਂ ਪਾ ਦੇਣਗੇ, ਸਿੱਖ ਚਿਹਰਾ ਲੈ ਲਓ ਵੀ ਸ਼ਾਇਦ ਸਿੱਖਾਂ ਦੀ ਵੋਟਾਂ ਵੀ ਥੋੜ੍ਹੀ ਬਹੁਤੀਆਂ ਪੈ ਜਾਣ। ਇਹੀ ਸੋਚ ਬਣੇ।
ਤੇ ਜਿੱਤ ਜਾਣਗੇ ਫਿਰ?
ਕੌਣ? ਬਿੱਟੂ ਜੀ?
ਹਾਂ,
ਬਿਲਕੁਲ, ਤੁਹਾਨੂੰ ਕਹਤਾ ਸਾਰਾ ਪਿੰਡ ਮਰ ਜੇ ਬਿੱਟੂ ਨਹੀਂ ਸਰਪੰਚ ਬਣਦਾ।
ਪੰਜਾਹ ਹਜ਼ਾਰ ਤੋਂ ਹਾਰਨਗੇ।
ਬਿਲਕੁਲ ਪੰਜਾਹ ਹਜ਼ਾਰ ਤੇ ਆਉਣਗੇ, ਲਗਭਗ ਪੰਜਾਹ ਹਜ਼ਾਰ ਵੋਟਾਂ ਤੋਂ ਹਾਰੂਗਾ।
ਤੁਹਾਡੇ ਨਾਲ ਬਹੁਤ ਮਾੜੀ ਹੋਊਗੀ ਰਵਨੀਤ ਬਿੱਟੂ ਜੇ ਜਿੱਤ ਗਏ, ਸਰਕਾਰ ਉੱਤੇ ਬਣ ਗਈ ਤੇ ਐਮਪੀ ਸਾਹਿਬ ਦੀ ਨਿਗਾਹ 'ਚ ਰਹੋਗੇ ਤੁਸੀਂ ਪੰਜ ਸਾਲ ਵੀ ਇਹ ਰਾਜੀਵ ਟੰਡਨ ਹੈ, ਇਹ ਉਹ ਸੀਗਾ ਜਿਹੜਾ ਮੈਨੂੰ ਕਹਿੰਦਾ ਸੀ ਤੂੰ ਹਾਰੇਗਾ।
ਭੋਲੇਨਾਥ ਨਾ ਮਾੜਾ ਕਰੇ, ਭਗਵਾਨ ਭੋਲੇਨਾਥ ਨਾ ਮਾੜਾ ਕਰੇ, ਮੇਰਾ ਗੁਰੂ ਗੋਰਖਨਾਥ ਨਾ ਮੇਰਾ ਮਾੜਾ ਕਰੇ, ਮੇਰੀ ਮਾਂ ਬੰਗਲਾ ਮੁਖੀ ਮੇਰਾ ਨਾ ਮਾੜਾ ਕਰੇ।
ਹਾਂ,
ਇਨਸਾਨ ਕਿਸੇ ਦਾ ਕੋਈ ਕੀ ਮਾੜਾ ਕਰ ਸਕਦਾ? ਜੇ ਮੇਰੇ ਲੇਖ ਮੇਰੀ ਮਾਂ ਮਾੜੇ ਲਿਖ ਦੂਗੀ ਨਾ, ਸ਼ਾਇਦ ਮਾੜੇ ਹੋ ਜਾਣਗੇ। ਕਿਸੇ ਇਨਸਾਨ ਦੇ ਲਿਖੇ ਨਾਲ ਮੇਰੇ ਲੇਖ ਨਹੀਂ ਮਾੜੇ ਹੁੰਦੇ।
ਬਤੌਰ ਹਿੰਦੂ ਰੈਪਰੈਜ਼ੈਂਟੇਸ਼ਨ ਤੁਸੀਂ ਚਾਹੁੰਦੇ ਕੀ ਹੋ, ਮੈਨੂੰ ਇਹ ਐਕਸਪਲੇਨ ਕਰੋ। ਮੈਂ ਬਿਲਕੁਲ ਬੋਲੂੰਗਾ ਨਹੀਂ, ਤੁਸੀਂ ਇੱਕ ਇੱਕ ਗੱਲ ਖੁੱਲ੍ਹ ਕੇ ਦੱਸੋ ਮੈਨੂੰ।
ਬਿਲਕੁਲ ਮੈਂ ਇੱਕ ਮੈਂ ਇੱਕ ਗੱਲ ਸਾਫ਼ ਚਾਹੁੰਦਾ ਵਾਂ। ਚਲੋ ਤੁਸੀਂ ਕਹਿੰਦੇ ਹੋ ਮੈਂ ਹਿੰਦੂ ਵੀ ਛੱਡ ਦੋ, ਮੈਂ ਕਹਿੰਦਾ ਸਿੱਖ ਵੀ ਛੱਡ ਦਿੰਦੇ, ਇੱਕ ਗੱਲ ਕਰਦੇ ਹਾਂ, ਵਿਕਾਸ ਦੀ ਗੱਲ ਕਰ ਲਈਏ ਆਪਾਂ।
ਹੂੰ, ਠੀਕ ਹੈ, ਬਿਲਕੁਲ।
ਕੈਪਟਨ ਅਮਰਿੰਦਰ ਦੀ ਸਰਕਾਰ ਨੇ ਕੀ ਵਿਕਾਸ ਕੀਤਾ ਪੰਜਾਬ ਵਿੱਚ ਜਿਹੜਾ ਉਹਨੂੰ ਮਹਾਰਾਣੀ ਸਾਹਿਬ ਨੂੰ ਉੱਥੇ ਦਾ ਪਟਿਆਲੇ ਦਾ ਉਮੀਦਵਾਰ ਬਣਾਇਆ ਗਿਆ? ਦੱਸੋ ਨਾ। ਜਦੋਂ ਨਾ ਬਾਦਲ ਸਾਹਿਬ ਦੀ ਸਰਕਾਰ ਸੀ, ਇੱਕ ਰੌਲਾ ਪਾਇਆ ਜਾਂਦਾ ਹੁੰਦਾ ਸੀਗਾ, ਰੇਤ ਮਾਫੀਆ ਮੁਰਦਾਬਾਦ, ਕੇਬਲ ਮਾਫੀਆ ਮੁਰਦਾਬਾਦ ਪਾਇਆ ਜਾਂਦਾ ਸੀ ਨਾ।
ਹੂੰ
ਜਦੋਂ ਕੈਪਟਨ ਸਾਹਿਬ ਦੀ ਸਰਕਾਰ ਆਈ ਨਾ, ਟਿੱਪਰ ਰੇਤ ਦਾ ਪੰਦਰਾਂ ਹਜ਼ਾਰ ਰੁਪਏ ਮਹਿੰਗਾ ਹੋ ਗਿਆ ਸੀਗਾ ਤੇ ਕੇਬਲ ਦਾ ਡੱਬਾ ਪਰ ਬਾਕਸ ਪੰਜਾਹ ਰੁਪਏ ਕਨੈਕਸ਼ਨ ਮਹਿੰਗਾ ਹੋ ਗਿਆ ਸੀਗਾ। ਉਹੀ ਕੈਪਟਨ ਸਾਹਿਬ ਲਿਆ ਕੇ ਸਾਡੇ ਸਿਰ ਦੇ ਉੱਤੇ ਬਿਠਾ ਦਿੱਤੇ ਜਾਂਦੇ ਨੇ। ਦੱਸੋ ਨਾ, ਬਿੱਟੂ ਜੀ ਨੇ ਕੀ ਵਿਕਾਸ ਕਰ ਲਿਆ? ਕੀ ਸਾਡੇ ਲੁਧਿਆਣੇ ਦਾ ਵਿਕਾਸ ਕਰ ਲਿਆ? ਛੱਡੋ, ਹੋਰ ਦੂਸਰੇ ਚਲੋ, ਜਿੰਨੇ ਵੀ ਮੁੱਦੇ ਇਸ ਟਾਈਮ ਚੱਲਦੇ ਪਏ ਨੇ ਪੰਜਾਬ ਦੇ ਵਿੱਚ ਵੀ, ਇੱਕ ਦੂਜੇ ਤੇ ਆਰੋਪ ਪ੍ਰਤਿਆਰੋਪ ਲਗਾਏ ਜਾਂਦੇ ਨੇ। ਕਿਸੇ ਨੇ ਇਹ ਮੁੱਦਾ ਛੇੜਿਆ ਵੀ ਸਾਡੇ ਤਾਂ ਪੰਜਾਬ ਦੇ ਜਿਹੜੇ ਬੱਚੇ ਨੇ ਸਾਰੇ ਵਿਦੇਸ਼ਾਂ 'ਚ ਵੱਲ ਤੁਰਦੇ ਪਏ ਨੇ, ਸਾਰੇ ਹੀ ਸਾਡੇ ਬੱਚੇ ਬਾਹਰ। ਕਿਸੇ ਨੇ ਇਹ ਗੱਲ ਕੀਤੀ ਵੀ ਮੈਨੂੰ ਟਾਂਡਾ ਸ਼ਹਿਰ ਦੇ ਵਿੱਚ ਸਾਡਾ ਜਿਹੜਾ ਨੌਜਵਾਨ ਸਾਰਾ ਬਾਹਰ ਚਲਾ ਗਿਆ, ਉੱਥੇ ਕਿ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਉਹਨਾਂ ਇਲਾਕਿਆਂ ਦੇ ਵਿੱਚ ਨਗਰ ਕੀਰਤਨ ਤੱਕ ਨਹੀਂ ਨਿਕਲੇ ਹੋਣੇ ਕਿਉਂਕਿ ਸਾਡਾ ਨੌਜਵਾਨ ਸਾਰਾ ਵਿਦੇਸ਼ਾਂ 'ਚ ਬੈਠਾ। ਕਿਸੇ ਵੀ ਲੀਡਰ ਨੇ ਇਹ ਗੱਲ ਕੀਤੀ ਵੀ ਮੈਨੂੰ ਟਾਂਡੇ ਸ਼ਹਿਰ ਦੇ ਵਿੱਚ ਇੰਡਸਟਰੀ ਦੇ ਫੈਕਟਰੀ ਵੱਡੀ ਲਾਉਣੀ ਚਾਹੀਦੀ, ਫਿਰੋਜ਼ਪੁਰ ਦੇ ਵਿੱਚ ਜਿਹੜਾ ਸਾਡਾ ਨੌਜਵਾਨ ਬਾਹਰ ਜਾ ਰਿਹਾ ਉਹਦੇ ਲਈ ਇੰਡਸਟਰੀ ਫੈਕਟਰੀ ਵੱਡੀ ਲਾਉਣੀ ਚਾਹੀਦੀ ਹੈ, ਫਰੀਦਕੋਟ ਵਿੱਚ ਜਿਹੜਾ ਸਾਡਾ ਨੌਜਵਾਨ ਬਾਹਰ ਜਾ ਰਿਹਾ, ਨਵਾਂ ਸ਼ਹਿਰ ਤੋਂ ਸਾਡਾ ਜਿਹੜਾ ਬੱਚਾ ਬਾਹਰ ਜਾ ਰਿਹਾ, ਵੀ ਜਿਹੜਾ ਪੰਜਾਬ ਦਾ ਯੂਥ ਜਿਹੜਾ ਅੱਜ ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਵੱਲ ਦੇਖ ਰਿਹਾ, ਉਹਨਾਂ ਲਈ ਅਸੀਂ ਰੋਜ਼ਗਾਰ ਪੈਦਾ ਕਰਨੇ। ਕਿਸੇ ਨੇ ਉਹ ਗੱਲ ਕੀਤੀ? ਸਿਰਫ ਗੱਲ ਕੀਤੀ ਤੂੰ ਚੋਰ, ਉਹ ਚੋਰ, ਉਹ ਚੋਰ, ਉਹ ਚੋਰ, ਉਹਨੇ ਠੱਗੀ ਮਾਰੀ, ਉਹਨੇ ਠੱਗੀ ਮਾਰੀ।
ਹੂੰ
ਕਿਆ ਕਿਸੇ ਨੇ ਕੋਈ ਆਪਣਾ ਵਿਜ਼ਨ ਦਿੱਤਾ ਵੀ ਅਸੀਂ ਪੰਜਾਬ ਦੇ ਨੌਜਵਾਨ ਨੂੰ ਵਿਦੇਸ਼ ਜਾਣ ਤੋਂ ਰੋਕਣ ਲਈ ਅਸੀਂ ਲੋਕ ਫੈਕਟਰੀਆਂ ਇੰਡਸਟਰੀਆਂ ਲਗਾਵਾਂਗੇ?
ਜਿਵੇਂ ਰਵਨੀਤ ਬਿੱਟੂ ਨੇ ਕਿਹਾ ਕਿ ਰਾਜਾ ਵੜਿੰਗ ਤਾਂ ਮਹਿੰਗੀ ਘੜੀ ਪਾਉਂਦਾ, ਡੂਢ ਕਰੋੜ ਦੀ ਡਿਫੈਂਡਰ ਤੇ ਆਇਆ ਫਿਰਦਾ ਇੱਥੇ, ਇਸ ਕਰਕੇ ਉਹਨੂੰ ਵੋਟ ਨਾ ਪਾਓ।
ਲੋਕਾਂ ਦਾ ਰੋਲ ਹੈ ਬਹੁਤ ਕੁਛ ਹੈ। ਬਿੱਟੂ ਜੀ, ਆਪਾਂ ਵੀ ਕੀ ਕੀਤਾ ਵਾ?
ਲੋਕ
ਰਾਜੇ ਨੇ ਬੋਰਡ ਲਵਾਤੇ ਵੀ ਫੋਨ ਵੀ ਚੱਕਾਂਗੇ, ਕੰਮ ਵੀ ਕਰਾਂਗੇ, ਮਤਲਬ ਰਵਨੀਤ ਬਿੱਟੂ ਫੋਨ ਨਹੀਂ ਚੱਕਦੇ।
ਬਿਲਕੁਲ ਸਭ ਨੂੰ, ਸਾਰੇ ਸ਼ਹਿਰ ਨੂੰ ਪਤਾ, ਕਾਂਗਰਸੀਆਂ ਨੂੰ ਪਤਾ, ਬੀਜੇਪੀ ਵਾਲੇ ਖੁਦ ਕਹਿੰਦੇ ਸਨ ਤੇ ਸਾਨੂੰ ਵੀ ਪੂਰਾ ਵਿਸ਼ਵਾਸ ਹੈ ਚਾਰ ਤਰੀਕ ਤੋਂ ਬਾਅਦ ਸਾਡਾ ਵੀ ਇਹਨੇ ਫੋਨ ਨਹੀਂ ਚੱਕਣਾ।
ਜਿਹੜੇ ਟਕਸਾਲੀ ਭਾਜਪਾਈ ਸੀ ਉਹਨਾਂ ਦਾ ਕੀ ਸਟੈਂਡ ਹੈ?
ਹਾਂਜੀ,
ਜਿਹੜੇ ਇੰਨੇ ਇੰਨੇ ਸਾਲ ਦਰੀਆਂ ਚੱਕਦੇ ਰਹੇ, ਝਾੜੂ ਮਾਰਦੇ ਰਹੇ, ਸਭਾਵਾਂ ਲਾਉਂਦੇ ਰਹੇ, ਸ਼ਾਖਾਵਾਂ ਲਾਉਂਦੇ ਰਹੇ, ਕੰਮ ਕਰਦੇ ਰਹੇ। ਸਤਪਾਲ ਗੁਸਾਈ ਵੇਲੇ ਦਾ ਇੱਕ ਬੀਜੇਪੀ ਇੱਥੇ ਰਹੀ, ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਪਾਰਟੀ ਖੜੀ ਕੀਤੀ ਇੱਥੇ।
ਮੇਰਾ ਪ੍ਰਣਾਮ ਹੈ ਪੁਰਾਣੇ ਟਕਸਾਲੀ ਭਾਜਪਾਈਆਂ ਨੂੰ, ਜਿਨ੍ਹਾਂ ਨੇ ਆਪਣਾ ਤਨ ਮਨ ਧਨ, ਜਿਨ੍ਹਾਂ ਨੇ ਤਨ ਮਨ ਧਨ ਲਾ ਕੇ ਪਾਰਟੀ ਨੂੰ ਖੜਾ ਕੀਤਾ, ਘਰ ਘਰ ਭਾਜਪਾ ਦਾ ਝੰਡਾ ਲੋਕਾਂ ਦੇ ਘਰਾਂ 'ਚ ਲਹਿਰਾਇਆ।
ਪ੍ਰਵੀਨ ਬਾਂਸਲ ਵਰਗੇ
ਉਹ ਲੋਕ ਪਹਿਲਾਂ ਵੀ ਦਰੀਆਂ ਵਿਛਾਉਂਦੇ ਸੀਗੇ, ਝਾੜੂ ਮਾਰਦੇ ਸੀ, ਉਹ ਅੱਜ ਵੀ ਦਰੀਆਂ ਵਿਛਾਉਣਗੇ, ਝਾੜੂ ਮਾਰਨਗੇ। ਮੇਰਾ ਪ੍ਰਣਾਮ ਉਹਨਾਂ ਲੋਕਾਂ ਨੂੰ।
ਉਹਨਾਂ ਦਾ ਕੁਝ ਨਹੀਂ ਬਣੂਗਾ,
ਦਰੀਆਂ ਵਿਛਾਉਣਗੇ ਭਾਜੀ, ਝਾੜੂ ਮਾਰਨਗੇ, ਕੁਛ ਨਹੀਂ ਬਣਨਾ।
ਬਸ।
ਦਰੀਆਂ ਵਿਛਾਣ ਲੋਕ ਚਾਹੁੰਦੇ ਸੀਗੇ ਵੀ ਲੁਧਿਆਣੇ ਦੀ ਸੀਟ ਪ੍ਰਵੀਨ ਬਾਂਸਲ ਨੂੰ, ਜੀਵਨ ਗੁਪਤੇ ਨੂੰ, ਗੁਰਦੇਵ ਦੇਬੀ ਨੂੰ ਜਾਂ ਅਨਿਲ ਸਰੀਨ ਸਾਡੇ ਉੱਥੇ ਹੈਗੇ ਉਹਨਾਂ ਨੂੰ ਦਿੱਤੀ ਜਾਂਦੀ।
ਹੂੰ
ਲੋਕ ਚਾਹੁੰਦੇ ਸੀਗੇ, ਪਰ ਕੀਤਾ ਕੀ? ਫਿਰ ਲਿਆ ਕੇ ਪਗੜੀਦਾਰੀ ਚਿਹਰਾ ਸਿਰ ਤੇ ਬਿਠਾਤਾ। ਨਖਿੱਧ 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 ਚਿਹਰਾ, ਨਖਿੱਧ ਚਿਹਰਾ, ਨਖਿੱਧ ਚਿਹਰਾ।
ਫਿਰ ਇਹ ਇਹ ਤਾਂ ਬੋਲਦੇ ਨਹੀਂ। ਤੁਸੀਂ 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 ਬੋਲੀ ਜਾਂਦੇ ਹੋ, ਤੁਸੀਂ ਬੋਲੀ ਜਾਂਦੇ ਹੋ, ਪਰ ਇਹਨਾਂ ਚੋਂ ਕੋਈ ਨਹੀਂ ਬੋਲਿਆ, ਇੱਕ ਵੀ ਨਹੀਂ ਬੋਲਿਆ। ਪ੍ਰਵੀਨ ਬਾਂਸਲ ਤਾਂ ਚੁੱਪ ਹੋ ਕੇ ਘਰੇ ਬਹਿ ਗਏ,
ਇਲੈਕਸ਼ਨ ਹੋਲਨ ਇਲੈਕਸ਼ਨ ਹੋਲਨ ਦੇ ਗੁਬਾਰ ਪੁੱਟੂਗਾ, ਤੁਹਾਨੂੰ ਪਤਾ ਲੱਗ ਜਾਊਗਾ।
ਅੰਦਰ ਖਾਤੇ ਗੱਲਾਂ ਕਰਦੇ ਆ।
ਨਹੀਂ, ਮੈਂ ਬਿਲਕੁਲ ਨਹੀਂ ਐਵੇਂ ਮੈਂ ਕਿਸੇ ਤੇ ਗਲਤ ਬਿਆਨਬਾਜ਼ੀ ਨਹੀਂ ਕਰਾਂਗਾ। ਮੇਰੀ ਕਿਸੇ ਨਾਲ ਕੋਈ ਵਾਰਤਾਲਾਪ ਨਹੀਂ, ਕਿਸੇ ਨਾਲ ਕੋਈ ਕੁਛ ਨਹੀਂ ਹੈ। ਮੇਰੇ ਭਾਵ ਨੇ ਇਹ, ਮੇਰੇ ਆਪਣੇ ਭਾਵ ਹੈ।
ਕਿੰਨਾ ਓਪੀਨੀਅਨ ਹੈ ਤੁਹਾਡਾ, ਕਿੰਨੀ ਵੋਟ ਪਊਗੀ ਰਵਨੀਤ ਬਿੱਟੂ ਨੂੰ?
ਕਿਹਨੂੰ? ਪਿਛਲੇ ਵਿਧਾਨ ਸਭਾ ਚੁਣਾਵ ਦੀ ਗੱਲ ਕਰਾਂ, ਇੱਕ ਲੱਖ ਸਤਾਹਠ ਹਜ਼ਾਰ ਵੋਟ ਨੌ ਵਿਧਾਨ ਸਭਾ ਸੀਟਾਂ 'ਚ ਪਈਆਂ ਇਹਨਾਂ ਨੂੰ।
ਹੂੰ
ਮੈਂ ਵੱਧ ਤੋਂ ਵੱਧ ਸੱਤਰ ਅੱਸੀ ਹਜ਼ਾਰ ਵੋਟ ਵੋਟ ਵਧਾ ਰਿਹਾ, ਢਾਈ ਲੱਖ ਵੋਟ।
ਮਤਲਬ ਢਾਈ ਲੱਖ ਵੋਟ ਪਊ। ਦੋ ਲੱਖ ਸੱਠ ਸੱਤਰ ਹਜ਼ਾਰ ਵਾਲਾ ਤਾਂ ਕਹਿੰਦੇ ਵਿਨਰ ਹੋ ਜਾਊਗਾ ਇੱਥੇ,
ਕਹਿਣ ਦੀ ਗੱਲਾਂ, ਤਿੰਨ ਲੱਖ ਤੋਂ ਉੱਪਰ ਹੀ ਵਿਨਰ ਹੋਊਗਾ ਜਿਹੜਾ ਹੋਊਗਾ ਜੀ।
ਪੰਜਾਹ ਹਜ਼ਾਰ ਤੋਂ ਹਾਰਨਗੇ, ਮਤਲਬ ਤਿੰਨ ਲੱਖ ਵਾਲਾ ਵਿਨਰ ਹੋਊ।
ਮੁਕਾਬਲਾ ਹੀ ਮੁਕਾਬਲਾ ਹੀ ਮੈਂ ਕਹਿ ਰਿਹਾ, ਮੁਕਾਬਲਾ ਹੀ ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਵਿੱਚ ਲੁਧਿਆਣੇ 'ਚ।
ਇਹ ਤੁਹਾਡੀ ਅਸੈਸਮੈਂਟ ਹੈ। ਬੀਜੇਪੀ ਤੀਜੇ ਨੰਬਰ ਤੇ ਮੰਨ ਰਹੇ ਹੋ,
ਮੈਂ ਨਹੀਂ ਕਹਿਣਾ ਚਾਹੁੰਦਾ ਤੀਜੇ ਤੇ, ਮੈਂ ਕਿਉਂ, ਮੈਂ ਢਿੱਲੋਂ ਸਾਹਿਬ ਨੂੰ ਕਿਉਂ ਘੱਟ ਕਵਾਂ,
ਮਤਲਬ ਚੌਥੇ ਤੇ ਵੀ ਹੋ ਸਕਦੇ ਆ।
ਮੈਂ ਕਿਉਂ ਕਵਾਂ? ਮੈਂ ਨਹੀਂ ਕਿਸੇ ਬਾਰੇ ਕੁਝ ਨਹੀਂ ਕਹਿ ਸਕਦਾ। ਜੋ ਲੁਧਿਆਣੇ ਸ਼ਹਿਰ 'ਚ ਮੁਕਾਬਲਾ ਹੈ ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਵਿੱਚ, ਮੈਂ ਸਾਫ਼ ਕਹਿਣਾ ਚਾਹਾਂਗਾ, ਅਗਰ ਹਿੰਦੂ ਨੇ ਵੋਟ ਹਿੰਦੂ ਸੋਚ ਕੇ ਹੀ ਪਾਣਾ, ਫਿਰ ਅਸ਼ੋਕ ਪਰਾਸ਼ਰ ਪੱਪੀ ਨੂੰ ਕਿਉਂ ਨਾ ਪਾਇਆ ਜਾਵੇ?
ਇੰਨਾ ਅੰਡਰ ਐਸਟੀਮੇਟ ਕਰ ਰਹੇ ਹੋ
ਸਿੱਖ ਕਹਿ ਕੇ ਵੋਟ ਪਾਣੀ ਹੈ ਵੀ ਪਗੜੀਦਾਰ ਵੀ ਵੋਟ ਪਾਣੀ ਹੈ, ਫਿਰ ਅਮਰਿੰਦਰ ਸਿੰਘ ਰਾਜੇ ਨੂੰ ਵੋਟ ਕਿਉਂ ਨਾ ਪਾਈ ਜਾਵੇ? ਅਗਰ ਹਿੰਦੂ ਦੀ,
ਕਿ ਪੂਰੇ ਲੁਧਿਆਣੇ ਹਲਕੇ ਦਾ ਹਿੰਦੂ ਇੱਕ ਨੱਕੇ ਚੋਂ ਨਹੀਂ ਲੰਘੂਗਾ, ਸਾਰਾ ਹਿੰਦੂ ਵੋਟ ਨਹੀਂ ਪਾਊਗਾ ਰਵਨੀਤ ਬਿੱਟੂ ਨੂੰ?
ਮੈਂ ਮੋਦੀ ਜੀ ਦਾ ਭਗਤ ਹਾਂ, ਪਰ ਮੈਂ ਅੰਧ ਭਗਤ ਨਹੀਂ ਹੈਗਾ। ਮੈਂ ਚਾਹੁੰਦਾ ਮੇਰੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣਨ, ਜਿਹਨੇ ਸਾਡੇ ਦੇਸ਼ ਦਾ ਨਾਮ ਪੂਰੇ ਦੁਨੀਆ 'ਚ ਕੀਤਾ।
ਹੂੰ
ਪਰ ਮੈਂ ਇਹ ਵੀ ਚਾਹਾਂਗਾ ਵੀ ਜਿੱਥੇ ਯੂਪੀ ਦੇ ਵਿੱਚ ਹਿੰਦੂ ਦੀ ਗੱਲ ਕੀਤੀ ਜਾਂਦੀ, ਬਿਹਾਰ ਵਿੱਚ ਹਿੰਦੂ ਦੀ ਗੱਲ ਕੀਤੀ ਜਾਂਦੀ ਹੈ, ਪੰਜਾਬ ਦੇ ਵਿੱਚ ਪੰਜਾਬੀ ਹਿੰਦੂ ਦੇ ਹੱਕ ਦੀ ਗੱਲ ਕੀਤੀ ਜਾਵੇ। ਉਹ ਕੌਣ ਕਰੇਗਾ? ਲੋਕਾਂ ਨੂੰ ਆਸ਼ਾ ਸੀਗੀ ਵੀ ਮੋਦੀ ਜੀ ਆਉਣਗੇ ਪੰਜਾਬ 'ਚ, ਕਿਤੇ ਨਾ ਕਿਤੇ ਹਿੰਦੂ ਦੀ ਗੱਲ ਕਰਨਗੇ। ਪਰ ਕਿਸੇ ਵੀ, ਜਿੱਥੇ ਮੈਂ ਆਰੋਪ ਲਗਾ ਰਿਹਾ ਸਾਰੇ ਰਾਜਨੀਤਿਕ ਦਲਾਂ ਦੇ ਲੀਡਰਾਂ ਤੇ ਵੀ ਹਿੰਦੂ ਸ਼ਬਦ ਮੰਚ ਤੋਂ ਨਹੀਂ ਬੋਲਿਆ ਗਿਆ। ਮੋਦੀ ਸਾਹਿਬ ਨੇ ਵੀ ਇਹ ਸ਼ਬਦ ਆਪਣੇ ਮੰਚ ਤੋਂ ਨਹੀਂ ਬੋਲਿਆ ਵੀ ਹਿੰਦੂ ਸ਼ਬਦ ਅੱਗੇ ਨਾ ਗੱਲ ਕੀਤੀ, ਜਦੋਂ ਅਸੀਂ ਗੱਲ ਛੇੜੀ ਨਾ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ, ਤੇ ਇੱਕ ਗੱਲ ਅਸੀਂ ਹੋਰ ਕੀਤੀ ਸੀਗੀ, ਵੱਡੇ ਵੱਡੇ ਅਖਾੜੇ ਲੱਗਦੇ, ਵੱਡੇ ਵੱਡੇ ਮੰਚ ਲੱਗਦੇ ਨੇ, ਉੱਥੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਉਦਘੋਸ਼ ਲੱਗਦਾ ਲੱਗਦਾ ਲੱਗਣਾ ਚਾਹੀਦਾ, ਪੂਰੇ ਆਤਮ ਸਨਮਾਨ ਨਾਲ ਲੱਗਣਾ ਚਾਹੀਦਾ। ਅਸੀਂ ਇੱਕ ਗੱਲ ਹੋਰ ਕੀਤੀ ਸੀ, ਹਜ਼ਾਰਾਂ ਦੀ ਸੰਖਿਆ 'ਚ ਹਿੰਦੂ ਸਮਾਜ ਦੇ ਲੋਕ ਵੀ ਬੈਠੇ ਹੁੰਦੇ ਨੇ, ਉਹਨਾਂ ਦੇ ਭਗਵਾਨ ਭੋਲੇਨਾਥ ਦਾ ਹਰ ਹਰ ਮਹਾਦੇਵ ਦਾ ਉਦਘੋਸ਼ ਕਿਉਂ ਨਾ ਲੱਗੇ, ਜੈ ਜੈ ਸ਼੍ਰੀ ਰਾਮ ਦਾ ਉਦਘੋਸ਼ ਕਿਉਂ ਨਾ ਲੱਗੇ?
ਹੂੰ
ਦੱਸੋ ਨਾ, ਉਹ ਕੌਣ ਲਗਾਏਗਾ? ਉਹ ਜ਼ਿੰਮੇਵਾਰੀ ਕਿਹਦੀ ਹੋਊਗੀ? ਬੀਜੇਪੀ ਵਾਲੇ ਤਾਂ ਉਹ ਵੀ ਨਹੀਂ ਲਗਾ ਸਕਦੇ ਦਿਲ ਖੋਲ੍ਹ ਕੇ। ਬੜੇ ਲੋਕ ਮੈਨੂੰ ਕਮੈਂਟ ਕਰਦੇ ਜਦੋਂ ਮੈਂ ਬੋਲਦਾ ਨਾ, ਮੇਰੀ ਵੀਡੀਓਜ਼ ਚੱਲਦੀਆਂ ਨੇ, ਤੇ ਮੈਨੂੰ ਕਹਿੰਦੇ ਨੇ ਲੈ ਵੀ ਇਹ ਹਿੰਦੂ ਵਿਰੋਧੀ, ਹਿੰਦੂ ਵਿਰੋਧੀ ਹੋ ਗਿਆ ਸਾਡਾ ਬੰਦਾ, ਸਾਡਾ ਹਿੰਦੂ ਵਿਰੋਧੀ ਹੋ ਗਿਆ, ਇਹ ਕਿਹੜੀ ਗੱਲ ਕਰਨ ਲੱਗ ਗਏ ਹੋ? ਪਰ ਮੈਂ ਵੀ ਫਿਰ ਮੇਰਾ ਵੀ ਦਰਦ ਆ ਨਾ, ਮੇਰਾ ਵੀ ਦਰਦ ਆ, ਪੰਜਾਬੀ ਹਿੰਦੂ ਕਿੱਥੇ ਖੜਾ, ਪੰਜਾਬੀ ਹਿੰਦੂ ਕਿੱਥੇ ਜਾਵੇ?
ਤਕਲੀਫ ਦਿੰਦੀ ਹੈ ਤੁਹਾਨੂੰ ਇਹ ਗੱਲ?
ਪੰਜਾਬੀ ਹਿੰਦੂ ਤਾਂ ਫਿਰ ਛਿੱਟੇ ਮਾਰਨ ਨੂੰ ਰਹਿ ਗਿਆ, ਪੰਜਾਬੀ ਹਿੰਦੂ ਤਾਂ ਫਿਰ ਇਹਨਾਂ ਦੇ ਮਗਰ ਡੋਲੂ ਲੈ ਕੇ ਮਗਰ ਮਗਰ ਫਿਰਨ ਨੂੰ ਰਹਿ ਗਿਆ, ਪੰਜਾਬੀ ਹਿੰਦੂ ਤਾਂ ਫਿਰ ਉਹ ਸਰਦਾਰ ਜੀ ਆਏ ਆ, ਦਰੀ ਵਿਛਾਣੇ ਕੋ ਰਹਿ ਗਿਆ, ਝਾੜੂ ਵਿਛਾਉਣ ਨੂੰ ਰਹਿ ਗਿਆ। ਕਿੱਥੇ ਖੜੇ ਅਸੀਂ, ਦੱਸੋ ਨਾ ਮੈਨੂੰ।
ਤੁਹਾਡੀ ਗੱਲ ਸੁਣਨਗੇ ਤੁਹਾਡੇ ਆਪ ਦੇ ਲੋਕ?
ਦੇਖਦੇ ਹਾਂ, ਵਕਤ ਵਕਤ ਸੁਣਾਏਗਾ, ਜ਼ਿਆਦਾ ਦੂਰ ਕਿਉਂ ਚੱਲਦੇ ਆਪਾਂ। ਆਉਣ ਵਾਲਾ ਟਾਈਮ ਹੈ, ਆਉਣ ਵਾਲਾ ਟਾਈਮ ਹੈ ਜਿੱਥੇ ਰਾਜੀਵ ਟੰਡਨ ਗੱਲ ਕਰ ਰਿਹਾ, ਉਹਦੇ ਦੋ ਚਾਰ ਦਸ ਵੀਹ ਪੰਜਾਹ ਦੋਸਤ ਗੱਲ ਕਰਦੇ ਨੇ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ।
ਹਫਤੇ ਦੀ ਗੱਲ ਹੈ।
ਆਉਣ ਵਾਲਾ ਟਾਈਮ ਐਸਾ ਵੀ ਆਏਗਾ ਜਦੋਂ ਹਜ਼ਾਰਾਂ ਦੀ ਤਾਦਾਦ 'ਚ ਲੋਕ ਕਹਿਣਗੇ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ।
ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ। ਤੁਹਾਡੇ ਦਿਲ ਦੇ ਉਬਾਲ ਨੇ, ਤੁਹਾਡੇ ਨਿੱਜੀ ਵਿਚਾਰ ਨੇ ਇਹ, ਔਰ ਤੁਹਾਨੂੰ ਲੱਗਦਾ ਕਿ ਰਵਨੀਤ ਬਿੱਟੂ ਪੰਜਾਹ ਹਜ਼ਾਰ ਤੋਂ ਹਾਰਨਗੇ।
ਬਿਲਕੁਲ ਮੈਂ ਕਹਿ ਰਿਹਾ, ਸਾਰਾ ਪਿੰਡ ਮਰ ਜੇ, ਬਿੱਟੂ ਸਰਪੰਚ ਨਹੀਂ ਬਣਦਾ।
ਬਹੁਤ ਧੰਨਵਾਦ। ਰਾਜੀਵ ਟੰਡਨ ਉਹ ਕਹਿ ਰਹੇ ਆ ਕਿ ਹਿੰਦੂਆਂ ਦੀ ਰਿਪਰੈਜ਼ੈਂਟੇਸ਼ਨ ਨਹੀਂ ਹੋ ਰਹੀ, ਪੰਜਾਬ ਦੇ ਹਿੰਦੂ ਦਾ ਜ਼ਿਕਰ ਹੋਣਾ ਚਾਹੀਦਾ ਹੈ। ਜੇ ਪ੍ਰਾਈਮ ਮਿਨਿਸਟਰ ਵੀ ਪੰਜਾਬ ਆਉਂਦੇ ਆ ਤਾਂ ਉਹ ਸਿਰਫ ਸਿੱਖ ਦੀ ਗੱਲ ਕਰਦੇ ਆ, ਹਿੰਦੂ ਦੀ ਗੱਲ ਨਹੀਂ ਕਰਦੇ। ਇਸ 'ਚ ਤਕਲੀਫ ਕਿਉਂ ਹੋ ਰਹੀ ਹੈ? ਇਹਨਾਂ ਦੇ ਨਿੱਜੀ ਵਿਚਾਰ ਨੇ। ਇਸ ਪੇਸ਼ਕਸ਼ 'ਚ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।